ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਸ਼ਿਵ ਸੀਨਾ ਦੇ ਆਗੂ ਕਿਸਾਨਾਂ ਦੇ ਬਾਰੇ ਨੈਗੇਟਿਵ ਪ੍ਰਾਪੋਗੰਡਾ ਕਰ ਰਹੇ ਹੈ ਕਿ ਕਿਸਾਨਾਂ ਨੂੰ ਮੰਗਣ ਦੀ ਆਦਤ ਪੈ ਗਈ ਹੈ, ਜਿਹੜੇ ਕਟੋਰਾ ਲੈ ਕੇ ਬਾਰ-ਬਾਰ ਦਿੱਲੀ ਕੋ ਮੰਗਣ ਜਾਂਦੇ ਹੈ। ਹੋਰ ਉਹ ਕਿਸਾਨਾਂ ਦੇ ਬਾਰੇ ਕੀ ਨੈਗੇਟਿਵ ਪ੍ਰਾਪੋਗੰਡਾ ਫੈਲਾ ਰਹੇ ਹੈ, ਇਹ ਸਾਰਾ ਕੁਝ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਦੇ ਹਾਂ, ਇਸ ਦੇ ਬਾਰੇ ਜਾਣਦੇ ਹਾਂ।
ਕਿਸਾਨ ਅੱਜ ਵੀ ਆਪਣੇ ਖੇਤਾਂ 'ਚ ਹੈ, ਮਜ਼ਦੂਰ ਅੱਜ ਵੀ ਆਪਣੇ ਖੇਤਾਂ 'ਚ ਹੈ। ਇਹ ਨਕਲੀ ਕਿਸਾਨ ਹੈ ਜੋ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ।
ਕੋਈ ਹਾਲ ਨਹੀਂ ਯਾਰ ਇਸ ਬੰਦਿਆਂ ਦਾ।
ਇਹ ਤਾਂ ਪੰਜਾਬ ਦੇ ਦੁਸ਼ਮਣ ਨੇ, ਝੋਨਾ ਲਾ ਲਾ ਪਾਣੀ ਜ਼ਮੀਨ 'ਚ ਖਤਮ ਕਰਤਾ ਇਹਨਾਂ ਲੋਕਾਂ ਨੇ।
ਕੱਲੇ ਪੰਜਾਬ ਦੇ ਨਕਲੀ ਕਿਸਾਨ ਦੀ ਮੰਗ ਹੈ ਇਹ।
ਸਾਨੂੰ ਜ਼ਹਿਰ ਦਿੰਦੇ ਆ, ਜ਼ਹਿਰ ਖਾਣ ਨੂੰ ਜ਼ਹਿਰ ਦੇ ਰਹੇ ਆ।
ਉੱਥੇ ਬਹਿ ਗਏ ਨੇ, ਉੱਥੇ ਸੜਕਾਂ ਜਾਮ ਕਰਕੇ ਟਰਾਂਸਪੋਰਟਾਂ ਬੰਦ ਕਰਤੀਆਂ।
ਸੜਕਾਂ ਉਹਨਾਂ ਨੇ ਨਹੀਂ ਜਾਮ ਕੀਤੀਆਂ, ਸੜਕਾਂ ਸਰਕਾਰ ਨੇ ਜਾਮ ਕੀਤੀਆਂ, ਸੜਕਾਂ ਉਹਨਾਂ ਨੇ ਨਹੀਂ ਜਾਮ।
ਦੱਸੋ ਅਸੀਂ ਕਿੱਥੇ ਜਾਈਏ? ਫਿਰ ਨੰਗਾ ਨੱਚਣ ਲਈ ਛੱਡ ਦਈਏ? ਜਾਓ ਦਿੱਲੀ ਨੰਗੇ ਨੱਚੋ ਜਾ ਕੇ, ਫਿਰ ਛੱਡ ਦਈਏ ਤੇਰਾਂ ਮਹੀਨੇ ਲਈ? ਦੱਸੋ, ਫਿਰ ਛੱਡ ਦਈਏ?
ਕੀ ਕੀਤਾ ਦਿੱਲੀ ਜਾ ਕੇ? ਕਿਹੜੇ ਨੱਚੇ ਆ ਦੱਸੋ? ਸ਼ਾਂਤਮਈ ਬੈਠੇ, ਸ਼ਾਂਤਮਈ ਬੈਠਣਾ ਹੱਕ ਨਹੀਂ?
ਦੱਸੋ ਨਾ। ਅਗਰ ਅਗਰ ਉੱਥੇ
ਹੂੰ ਬਿਲਕੁਲ।
ਸਾਡਾ ਸੰਵਿਧਾਨ ਸਾਨੂੰ ਹੱਕ ਦਿੰਦਾ।
ਦਾ ਵਪਾਰੀ ਤੁਸੀਂ, ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਕੀ ਕਹਿ ਰਿਹਾ?
ਕਿਹੜੇ ਲੋਕ ਪਰੇਸ਼ਾਨ ਆ ਦਿਖਾਓ ਤਾਂ ਸਹੀ ਕਿ ਲੋਕ ਤਾਂ ਜਾ ਕੇ ਸਾਥ ਦੇ ਰਹੇ ਆ, ਇੰਨੀਆਂ ਟਰਾਲੀਆਂ ਲੈ ਕੇ ਪਹੁੰਚ ਰਹੇ ਆ।
ਮੈਂ ਅਸੀਂ ਉਹੀ ਚੀਜ਼ ਕਹਿ ਰਹੇ ਹਾਂ ਕਿ ਅਸੀਂ ਪਹਿਲਾਂ ਕਰੋਨਾ ਚੱਲਿਆ, ਫਿਰ ਲੋਕਡਾਊਨ ਚੱਲਿਆ, ਤੇਰਾਂ ਮਹੀਨੇ ਇਹਨਾਂ ਦਾ ਅੰਦੋਲਨ ਚੱਲਿਆ, ਅੱਜ ਫਿਰ ਇਹ ਸਾਨੂੰ ਮਾਰਨ ਲਈ ਲੋਕ ਆ ਗਏ ਨੇ।
ਜਿਹੜੇ ਅੱਜ ਬੈਠੇ ਆ ਉੱਥੇ ਉਹ ਇਲੈਕਸ਼ਨ ਹੀ ਲੜੀ ਉਹਨਾਂ ਨੇ, ਦਿਖਾਓ ਕਿੱਥੇ ਇਲੈਕਸ਼ਨ ਕਿਵੇਂ ਨਕਲੀ ਹੱਕ?
ਬਿਲਕੁਲ ਨਕਲੀ ਕਿਸਾਨ ਹੈ, ਬਿਲਕੁਲ ਨਕਲੀ ਕਿਸਾਨ ਹੈ।
ਜਿਨ੍ਹਾਂ ਦੇ ਹੱਥਾਂ 'ਚ ਕਟੋਰਾ ਆ ਜਾਵੇ ਨਾ, ਉਹਨਾਂ ਨੂੰ ਮੰਗਣ ਦੀ ਆਦਤ ਨਹੀਂ ਜਾ ਸਕਦੀ। ਇਹ ਹੁਣ ਦਿੱਲੀ ਬਾਰ-ਬਾਰ ਮੰਗਣ ਜਾਂਦੇ ਆ ਧਰਨੇ ਲਾ ਲਾ ਕੇ।
ਆਪਦੀਆਂ ਹੱਕਾਂ ਮੰਗਣਾ ਗੁਨਾਹ ਗਾ, ਤੁਸੀਂ ਨਹੀਂ ਮੰਗਦੇਗੇ।
ਕਿਹੜਾ ਪੰਜਾਬ ਪਾਣੀ ਪਾਣੀ ਖਤਮ ਕਰਤਾ, ਹਵਾ ਗੰਦੀ ਕਰਤੀ ਇਹਨਾਂ ਲੋਕਾਂ ਨੇ ਅੱਗਾਂ ਲਾ ਲਾ ਕੇ।
ਕਿਹੜੇ ਹੱਕ ਲੋਕਾਂ ਨੂੰ
ਤੇ ਉਹ ਉਹ ਤਾਂ ਫੈਕਟਰੀਆਂ ਤੁਹਾਡੀਆਂ, ਸਭ ਤੋਂ ਵੱਧ ਧੂੰਆਂ ਤਾਂ ਫੈਕਟਰੀਆਂ ਚੋਂ ਨਿਕਲਦਾ।
ਕਿਹੜਾ ਕਿਹੜਾ ਪੰਜਾਬ ਦੀ ਕਿਹੜਾ ਪੰਜਾਬ ਦੀ ਗੱਲ ਕਰਦੇ ਹੋ?
ਮੈਨੂੰ ਹਰਿਆਣੇ ਦਾ ਮੁੱਖ ਮੰਤਰੀ ਬਣਾ ਦਿਓ, ਉਹਨੂੰ ਸੀ ਮੈਨੂੰ ਪੰਜਾਬ ਦਾ ਮੁੱਖ ਮੰਤਰੀ ਬਣਾ ਦਿਓ, ਉਹ ਕਹਿੰਦਾ ਸੀ ਮੈਨੂੰ ਕਾਂਗਰਸ 'ਚ ਸ਼ਾਮਿਲ ਕਰ ਲਓ, ਮੈਨੂੰ ਉਪ ਮੁੱਖ ਮੰਤਰੀ ਬਣਾ ਦਿਓ, ਲੇਕਿਨ ਇਹਨਾਂ ਦੀ ਔਕਾਤ ਦਿਖਾਤੀ ਪੰਜਾਬ ਨੇ।
ਪੰਜਾਬ ਦੇ ਦੁਸ਼ਮਣ ਨੇ ਦੁਸ਼ਮਣ। ਟੈਕਸੀ ਸਟੈਂਡ ਵਾਲੇ ਰੋਂਦੇ ਪਏ ਆ, ਕਹਿੰਦੇ ਦਿੱਲੀ ਦੇ ਐਡੇ ਗੇੜੇ ਸੀ, ਲੋਕਾਂ ਨੇ ਜਹਾਜ਼ ਚੜ੍ਹਨੇ ਸੀ, ਸਾਰਿਆਂ ਦੀਆਂ ਟਿਕਟਾਂ ਕੈਂਸਲ ਹੋ ਗਈਆਂ।
ਉਹਨਾਂ ਨੂੰ ਕਿਹੜਾ ਚਾਅ, ਉਹਨਾਂ ਨੂੰ ਕਿਹੜਾ ਚਾਅ ਗਾ ਜਿਹੜੇ ਸੜਕਾਂ ਤੇ ਬੈਠੇ ਆ?
ਰੋਂਦੇ ਪਏ ਨੇ।
ਜਿਹੜੇ ਸਾਢੇ ਸੱਤ ਸੌ ਮਰ ਗਏ,
ਖਾਣ ਨੂੰ
ਚਾਹੀ ਹੈ,
ਜਿਹੜੇ ਜ਼ਖਮੀ ਹੋ ਗਏ, ਉਹ ਮਾਵਾਂ ਦੇ ਪੁੱਤ, ਉਹਨਾਂ ਨੂੰ ਕਿਹੜਾ ਚਾਅ ਗਾ?
ਭਾਜੀ, ਖਾਣ ਨੂੰ ਫ੍ਰੀ, ਭਾਜੀ ਖਾਣ ਨੂੰ ਫ੍ਰੀ
ਤੁਹਾਨੂੰ
ਚਾਹੀ ਹੈ।
ਮਿਲਦਾ ਪਿਆ,
ਚਾਅ, ਤੁਸੀਂ ਆਪਦੇ ਪੁੱਤ ਕਿਉਂ ਨਹੀਂ ਤੋਰਦੇ?
ਹੂੰ
ਖਾਣ ਨੂੰ ਫ੍ਰੀ।
ਕਿਉਂ ਉਹਨਾਂ ਨੂੰ ਗਵਾਂਢੀ ਨੇ ਲਿੱਤੀ ਥਾਰ, ਮੈਂ ਕਿਉਂ ਨਹੀਂ ਲਿੱਤੀ? ਉਹਨਾਂ ਦੇ ਪੈਸੇ ਖਰਾਬ ਕਰਕੇ ਅੱਜ ਉਹਨਾਂ ਨੂੰ ਕਹਿੰਦੇ ਸਾਡੇ ਲੋਨ ਮਾਫ ਕਰੋ, ਵਪਾਰੀ ਵਰਗ ਨੂੰ ਮਾਰਨੇ ਆ।
ਕਿਉਂ ਉਹਨਾਂ ਉਹਨਾਂ ਦਾ ਜੀ ਨਹੀਂ ਕਰਦਾ, ਉਹਨਾਂ ਦੇ ਪੁੱਤਾਂ ਦਾ ਜੀ ਨਹੀਂ ਕਰਦਾ ਵੀ ਅਸੀਂ ਥਾਰਾਂ ਤੇ ਚੜ੍ਹ ਗਏ?
ਫਿਰ ਪੈਸੇ ਦੋ, ਫਿਰ ਪੈਸੇ ਦੋ।
ਫੇਰ ਪੈਸੇ ਦਿਓ,
ਦਿੰਦੇ ਆ, ਭਰਦੇ ਆ ਉਹ।
ਬਿਲਕੁਲ ਨਹੀਂ
ਉਹ ਤਾਂ
ਫੇਰ ਮਾਰਦੇ ਆ।
ਭਰਦੇ।
ਦਾ ਇੰਪੈਕਟ ਦੇ ਨਾਲ ਜੁੜੇ ਹੋ, ਮੈਂ ਹਾਂ ਰਾਜਦੀਪ ਸਿੰਘ। ਇੱਕ ਪਾਸੇ ਕਿਸਾਨ ਪੰਜਾਬ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਬੈਠੇ ਨੇ, ਪਰ ਉੱਥੇ ਬਹੁਤ ਸਾਰੇ ਲੋਕ ਨੇ, ਬਹੁਤ ਸਾਰੇ ਕੁਝ ਅਜਿਹੇ ਲੋਕ ਨੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਕਿਸਾਨਾਂ ਦਾ ਵਿਰੋਧ ਕਰ ਰਹੇ ਨੇ। ਕਹਿੰਦੇ ਨੇ ਜਦੋਂ ਵੀ ਕੁਝ ਹੁੰਦਾਗਾ ਉਸ ਦਾ ਵਿਰੋਧ ਵੀ ਹੁੰਦਾ ਤੇ ਉਸ ਦਾ ਸਮਰਥਨ ਵੀ ਹੁੰਦਾ।
ਹੂੰ
ਅੱਜ ਗੱਲਬਾਤ ਕਰਾਂਗੇ ਸ਼ਿਵ ਸੈਨਾ ਪੰਜਾਬ ਦੇ ਆਗੂਆਂ ਦੇ ਨਾਲ, ਜੋ ਖੁਦ ਇੱਕ ਵਪਾਰੀ ਵੀ ਨੇ, ਜਿਨ੍ਹਾਂ ਦੇ ਵੱਲੋਂ ਲਗਾਤਾਰ ਡਟ ਕੇ ਇਹਦਾ ਵਿਰੋਧ ਕੀਤਾ ਜਾ ਰਿਹਾ। ਪਿਛਲੇ ਅੰਦੋਲਨ ਦੇ ਵਿੱਚ ਵੀ ਵਿਰੋਧ ਕੀਤਾ ਸੀ ਤੇ ਹੁਣ ਫੇਰ ਉਹ ਕਹਿ ਰਹੇ ਨੇ ਕਿ ਜਿਹੜੇ ਕਿਸਾਨ ਨੇ ਇਹ ਬਗੈਰ ਮਤਲਬ ਤੋਂ ਜਿਹੜੇ ਜਾ ਕੇ ਬਾਰਡਰਾਂ ਤੇ ਬੈਠੇ ਨੇ, ਇਹਦੇ ਕਰਕੇ ਸਾਡਾ ਨੁਕਸਾਨ ਹੋ ਰਿਹਾ। ਅੱਜ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਹੋਵੇਗੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਵਿਰੋਧ ਕਿਉਂ ਕਰ ਰਹੇ ਨੇ, ਕੀ ਉਹਨਾਂ ਨੂੰ ਪਤਾ ਨਹੀਂ ਹੈ ਜਿਹੜੇ ਕਿਸਾਨ ਆਪਣੀਆਂ ਮੰਗਾਂ ਲੈ ਕੇ ਬੈਠੇ ਨੇ ਕਿ ਉਹ ਸਹੀ ਨੇ ਜਾਂ ਨਹੀਂ। ਤਾਂ ਤਮਾਮ ਚੀਜ਼ਾਂ ਤੇ ਗੱਲਬਾਤ ਕਰਦੇ ਆ। ਸਾਡੇ ਨਾਲ ਰਾਜੀਵ ਟੰਡਨ ਜੀ ਮੌਜੂਦ ਨੇ। ਟੰਡਨ ਸਾਹਿਬ, ਲਗਾਤਾਰ ਕਿਸਾਨਾਂ ਦਾ ਵਿਰੋਧ ਕਰ ਰਹੇ ਹੋ, ਕੀ ਗੱਲ ਆ, ਤੁਹਾਨੂੰ ਕਿਉਂ ਮਿਰਚਾਂ ਲੱਗਦੀਆਂ ਜੇ ਕਿਸਾਨ ਆਪਦੇ ਹੱਕ ਮੰਗ ਰਹੇ ਆ ਤਾਂ?
ਗੱਲ ਕਰ।
ਮੈਨੂੰ ਤਾਂ ਟੈਨਸ਼ਨ ਹੈ ਮੇਰੇ ਹਾਊਸਿੰਗ ਲੋਨ ਦੀ ਕਿਸ਼ਤ ਕੌਣ ਦੇਗਾ। ਮੈਨੂੰ ਤਾਂ ਟੈਨਸ਼ਨ ਹੈ ਅਗਰ ਇੱਦਾਂ ਹੀ ਅੰਦੋਲਨ ਚੱਲਦਾ ਰਿਹਾ ਮੇਰੀ ਕਾਰ ਦੀ ਕਿਸ਼ਤ ਕੌਣ ਦੇਗਾ। ਮੇਰਾ ਤਾਂ ਵਪਾਰ ਤਬਾਹ ਹੋ ਰਿਹਾ ਨਾ, ਮੇਰੀ ਤਾਂ ਫੈਕਟਰੀ ਬੰਦ ਹੋ ਰਹੀ ਹੈ ਨਾ, ਮੇਰੀ ਫੈਕਟਰੀ 'ਚ ਮਾਲ ਬਣ ਕੇ ਮੇਰੇ ਗੋਡਾਊਨ ਭਰ ਰਹੇ ਨੇ, ਅੱਗੇ ਮਾਲ ਜਾ ਨਹੀਂ ਰਿਹਾ, ਪਿੱਛੇ ਵਿਆਜ ਪੈ ਰਿਹਾ, ਮੇਰੀ ਫੈਕਟਰੀ ਦਾ ਕਿਰਾਇਆ ਕੌਣ ਦੇਊਗਾ? ਮੈਨੂੰ ਤਾਂ ਟੈਨਸ਼ਨ ਇਸ ਗੱਲ ਦੀ ਹੈ, ਮੈਨੂੰ ਤਾਂ ਬੋਝ ਇਸ ਗੱਲ ਦਾ ਵੀ ਅਗਰ ਇੱਦਾਂ ਹੀ ਅੰਦੋਲਨ ਚੱਲਦਾ ਰਿਹਾ, ਕੱਲ੍ਹ ਨੂੰ ਮੇਰੀ ਫੈਕਟਰੀ ਬੰਦ ਹੋ ਜਾਂਦੀ ਹੈ ਤਾਂ ਮੇਰੀ ਹਾਊਸਿੰਗ ਲੋਨ ਦੀ ਜਿਹੜੀ ਮੈਂ ਵਿਆਜ ਕਿਸ਼ਤ ਜੋ ਕਿ ਕਰਜ਼ ਲਿੱਤਾ ਆ ਉਹਦੀ ਕਿਸ਼ਤ ਕੌਣ ਅਦਾ ਕਰੇਗਾ? ਮੈਨੂੰ ਤਾਂ ਟੈਨਸ਼ਨ ਉਸ ਗੱਲ ਦੀ ਹੈ। ਅਗਰ ਕਿਸਾਨ ਆਪਣੀ ਟੈਨਸ਼ਨ ਕਰਦਾ ਨਾ
ਤੁਸੀਂ ਤੁਸੀਂ ਕਿਹੜਾ ਇਕੱਲੇ ਵਪਾਰੀ ਹੋ? ਤੁਸੀਂ ਕਿਹੜਾ ਇਕੱਲੇ ਵਪਾਰੀ ਹੋ? ਵਪਾਰੀ ਤਾਂ ਹੋਰ ਬਥੇਰੇ ਆ।
ਤਾਂ ਸਾਰੇ ਰੋਲ ਕੀ ਦੁਖੀ ਨੇ ਪੰਜਾਬ ਦਾ, ਪੰਜਾਬ ਦਾ ਹਰ ਬਿਲਕੁਲ।
ਕਿੱਥੇ ਦੁਖੀ ਆ? ਵਪਾਰੀ ਤਾਂ ਸਾਥ ਦੇ ਰਿਹਾ, ਵਪਾਰੀ ਖੁਦ ਜਾ ਕੇ ਬਹਿੰਦਾ ਉੱਥੇ।
ਤੁਸੀਂ ਜਾ ਕੇ ਤੁਸੀਂ ਜਾਓ ਤਾਂ ਸਹੀ, ਪੁੱਛੋ ਤਾਂ ਸਹੀ।
ਬਿਲਕੁਲ, ਲੁਧਿਆਣੇ ਦਾ ਵਪਾਰੀ, ਪੰਜਾਬ ਦਾ ਵਪਾਰੀ ਸਾਰੇ ਦੁਖੀ ਆ।
ਆ ਭਾਈ ਸਾਹਿਬ ਫੈਕਟਰੀ ਬੰਦ ਕਰਕੇ ਆਏ ਨੇ।
ਤੁਸੀਂ ਅੱਜ ਚਾਰ ਦਿਨ ਹੋਏ ਅੰਦੋਲਨ ਕੀਤੇ ਨੂੰ, ਅੱਜ ਲੋਕ ਪਰੇਸ਼ਾਨ ਹੋ ਗਏ। ਤੁਸੀਂ ਇਹ ਚੀਜ਼ ਆਪਣੀ ਅੱਖੀ ਦੇਖੋਗੇ, ਅਗਰ ਇਹ ਅੰਦੋਲਨ ਨਾ ਖੁੱਲਿਆ, ਬਾਰਡਰ ਨਾ ਖੁੱਲੇ, ਤੁਸੀਂ ਪੰਜਾਬ ਦਾ ਵਪਾਰੀ, ਤੁਸੀਂ ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਕੀ ਕਹਿ ਰਿਹਾ, ਮੈਂ ਤੁਹਾਨੂੰ ਮੈਂ ਤੁਹਾਨੂੰ ਕੀ ਕਹਿ ਰਿਹਾ, ਅਗਰ ਇਹ ਬਾਰਡਰ ਨਾ ਖੁੱਲਿਆ, ਟਰਾਂਸਪੋਰਟਾਂ ਨਾ ਖੁੱਲੀਆਂ, ਮਾਲ ਵਪਾਰੀ ਦਾ ਨਾ ਗਿਆ, ਤੁਸੀਂ ਵਪਾਰੀ ਵਰਗ ਸੜਕਾਂ ਤੇ ਦੇਖੋਗੇ, ਇਹਨਾਂ ਦੇ ਵਿਰੋਧ ਦੇ ਵਿੱਚ ਦੇਖੋਗੇ ਔਰ ਜਲਦ ਦੇਖੋਗੇ।
ਕਿਹੜੇ ਲੋਕ ਪਰੇਸ਼ਾਨ ਆ? ਦਿਖਾਓ ਤਾਂ ਸਹੀ ਕਿ ਲੋਕ ਤਾਂ ਜਾ ਕੇ ਸਾਥ ਦੇ ਰਹੇ ਆ, ਇੰਨੀਆਂ ਟਰਾਲੀਆਂ ਲੈ ਕੇ ਪਹੁੰਚ ਰਹੇ, ਗੱਡੀਆਂ ਲੈ ਕੇ ਪਹੁੰਚ ਰਹੇ ਆ। ਕਰੋਨਾ 'ਚ ਡੇਢ ਸਾਲ ਬੰਦ ਰਿਹਾ, ਉਦੋਂ ਵਪਾਰੀ ਸੜਕਾਂ ਤੇ ਆ ਗਿਆ। ਡੇਢ ਮਹੀਨਾ ਡੇਢ ਸਾਲ ਉੱਥੇ ਬੈਠੇ ਰਹੇ, ਉਦੋਂ ਵਪਾਰੀ ਸੜਕਾਂ ਤੇ ਆ ਗਿਆ।
ਬਿਲਕੁਲ ਅਸੀਂ ਬਿਲਕੁਲ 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 ਅਸੀਂ ਉਹੀ ਚੀਜ਼ ਕਹਿ ਰਹੇ ਹਾਂ ਕਿ ਅਸੀਂ ਪਹਿਲਾਂ ਕਰੋਨਾ ਚੱਲਿਆ, ਫਿਰ ਲੋਕਡਾਊਨ ਚੱਲਿਆ, ਤੇਰਾਂ ਮਹੀਨੇ ਇਹਨਾਂ ਦਾ ਅੰਦੋਲਨ ਚੱਲਿਆ, ਅੱਜ ਫਿਰ ਇਹ ਸਾਨੂੰ ਮਾਰਨ ਲਈ ਲੋਕ ਆ ਗਏ ਨੇ, ਉੱਥੇ ਬਹਿ ਗਏ ਨੇ, ਉੱਥੇ ਸੜਕਾਂ ਜਾਮ ਕਰਕੇ ਟਰਾਂਸਪੋਰਟਾਂ ਬੰਦ ਕਰਤੀਆਂ।
ਸੜਕਾਂ ਉਹਨਾਂ ਨੇ ਨਹੀਂ ਜਾਮ ਕੀਤੀਆਂ, ਸੜਕਾਂ ਸਰਕਾਰ ਨੇ ਜਾਮ ਕੀਤੀਆਂ, ਸੜਕਾਂ ਉਹਨਾਂ ਨੇ ਨਹੀਂ ਜਾਮ।
ਦੱਸੋ ਅਸੀਂ ਕਿੱਥੇ ਜਾਈਏ? ਫਿਰ ਨੰਗਾ ਨੱਚਣ ਲਈ ਛੱਡ ਦਈਏ? ਜਾਓ ਦਿੱਲੀ ਨੰਗੇ ਨੱਚੋ ਜਾ ਕੇ, ਫਿਰ ਛੱਡ ਦਈਏ ਤੇਰਾਂ ਮਹੀਨੇ ਲਈ? ਦੱਸੋ, ਫਿਰ ਛੱਡ ਦਈਏ?
ਕੀ ਕੀਤਾ ਦਿੱਲੀ ਜਾ ਕੇ? ਕਿਹੜੇ ਨੱਚੇ ਆ ਦੱਸੋ? ਸ਼ਾਂਤਮਈ
ਦੱਸੋ ਨਾ।
ਕੀ ਨਹੀਂ ਕੀਤਾ ਉਹਨਾਂ
ਬੈਠਿਆ, ਸ਼ਾਂਤਮਈ
ਅਗਰ
ਨੇ, ਕੀ ਨਹੀਂ
ਬੈਠਣਾ ਹੱਕ ਨਹੀਂ
ਅਗਰ ਉੱਥੇ
ਕੀਤਾ
ਸਾਡਾ? ਸੰਵਿਧਾਨ ਸਾਨੂੰ ਹੱਕ ਦਿੰਦਾ।
ਅਗਰ ਉੱਥੇ ਅੰਦੋਲਨ ਕੀਤਾ, ਤੇਰਾਂ ਮਹੀਨੇ ਅੰਦੋਲਨ ਕੀਤਾ ਇਹਨਾਂ ਨੇ ਉੱਥੇ, ਆ ਬਾਅਦ ਚ ਉਹਨਾਂ ਨੂੰ ਆਪਣੇ ਜਿਹੜੇ ਨੌਜਵਾਨ ਲੈ ਕੇ ਗਏ, ਉਹਨਾਂ ਨੂੰ ਇਹਨਾਂ ਨੇ ਕੀ ਕਿਹਾ ਵੀ ਦਿੱਲੀ ਜਿੱਤ ਲਈ, ਮੋਦੀ ਜਿੱਤ ਲਿਆ।
ਕੀ ਨਹੀਂ ਕੀਤਾ ਉਹਨਾਂ ਨੇ?
ਅਗਰ ਅੱਜ ਉਹ ਹੁਣ ਕਹਿੰਦੇ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋਈਆਂ, ਇਹਨਾਂ ਦਾ ਹੁਣ ਅਧਿਕਾਰ ਬਣਦਾ ਜਿਹੜੇ ਉੱਥੇ ਨੌਜਵਾਨ ਬੈਠੇ ਆ, ਜਿਹੜੇ ਕਿਸਾਨਾਂ ਦੇ ਮੁਖੀ ਸੀ, ਉਹਨਾਂ ਦੇ ਘਰ ਦੇ ਬਾਹਰ ਜਾ ਕੇ ਧਰਨੇ ਲਾਉਣ, ਜਿਨ੍ਹਾਂ ਨੇ ਉਹਨਾਂ ਨੂੰ ਬੇਵਕੂਫ ਬਣਾਇਆ।
ਉਹਦਾ ਉਹਦਾ ਪ੍ਰਧਾਨ ਮੰਤਰੀ ਮੁੱਕਰ ਗਿਆ, ਵਾਅਦੇ ਕਰਕੇ ਪ੍ਰਧਾਨ ਮੰਤਰੀ ਮੁੱਕਰ ਗਿਆ, ਉਹ ਕੀ ਕਰਨ?
ਫਿਰ ਫਿਰ ਉਹ ਕਿਉਂ ਰੌਲਾ ਪਾਇਆ ਸੀ ਦਿੱਲੀ ਜਿੱਤ ਲਈ, ਮੋਦੀ ਜਿੱਤ ਲਿਆ? ਕਿਉਂ ਇਹਨਾਂ ਨੂੰ ਲੋਕਾਂ ਨੂੰ ਪਾਇਆ ਉਹਨਾਂ ਦੇ ਘਰ ਦੇ ਬਾਹਰ ਜਾ ਕੇ ਧਰਨੇ ਲਾਉਣ?
ਜਦੋਂ ਜਿੱਤੀ ਆ, ਉਹਦਾ ਇਤਿਹਾਸ ਗਵਾਹ, ਸਿੱਖਾਂ ਨੇ ਵੀਹ ਵਾਰੀ ਦਿੱਲੀ ਜਿੱਤੀ ਆ, ਹੁਣ ਵੀ ਜਿੱਤਣਗੇ।
ਔਰ ਉਹ ਤਾਂ ਔਰ ਉਹ ਤਾਂ ਇੱਕ ਲਾਲਚ ਸੀਗਾ ਕਿ ਪੰਜਾਬ ਦੇ ਵਿੱਚ ਆ ਕੇ ਮੈਂ ਮੁੱਖ ਮੰਤਰੀ ਬਣਨਾ, ਮੈਂ ਹਰਿਆਣੇ ਦਾ ਮੁੱਖ ਮੰਤਰੀ
ਭਾਜੀ,
ਉਹ ਅੱਜ
ਬਣਨਾ, ਆ ਕੇ
ਜਿਨ੍ਹਾਂ ਨੂੰ ਨਾ ਜਿਨ੍ਹਾਂ
ਆਡਾ, ਉਹ ਆਡਾ ਜਿਨ੍ਹਾਂ ਨੇ ਮੁੱਖ ਮੰਤਰੀ
ਇਲੈਕਸ਼ਨ ਲੜਨੇ ਸੀ, ਆ
ਨੂੰ ਨਾ
ਬਣਨਾ ਸੀ, ਉਹ ਅੱਡ
ਕੇ ਇਲੈਕਸ਼ਨ
ਜਿਨ੍ਹਾਂ ਨੂੰ ਨਾ ਮੈਂ ਤਾਂ
ਨੇ, ਉਹ ਹੈ ਨਹੀਂਗੇ।
ਲੜਨੇ ਸੀ,
ਦੱਸਦਾ,
ਇਲੈਕਸ਼ਨ ਤੁਸੀਂ ਵੀ ਲੜਦੇ ਹੋ, ਇਲੈਕਸ਼ਨ ਲੜਨ ਦਾ ਸਭ ਨੂੰ ਅਧਿਕਾਰ ਆ, ਇਲੈਕਸ਼ਨ ਕਿਉਂ ਨਹੀਂ ਲੜ ਸਕਦੇ?
ਆ ਕੇ ਇਲੈਕਸ਼ਨ ਲੜਨੇ ਸੀ, ਪਰ ਵੋਟਾਂ ਪਈਆਂ ਪੰਜ, ਪਰ ਵੋਟਾਂ ਪਈਆਂ ਪੰਜ। ਆ ਕੇ ਇਲੈਕਸ਼ਨ ਲੜਨੇ ਸੀ, ਉਹਨੂੰ ਸੀਗਾ ਮੈਨੂੰ ਹਰਿਆਣੇ ਦਾ ਮੁੱਖ ਮੰਤਰੀ ਬਣਾ ਦਿਓ, ਉਹਨੂੰ ਸੀ ਮੈਨੂੰ ਪੰਜਾਬ ਦਾ ਮੁੱਖ ਮੰਤਰੀ ਬਣਾ ਦਿਓ, ਉਹ ਕਹਿੰਦਾ ਸੀ ਮੈਨੂੰ ਕਾਂਗਰਸ 'ਚ ਸ਼ਾਮਿਲ ਕਰ ਲਓ, ਮੈਨੂੰ ਉਪ ਮੁੱਖ ਮੰਤਰੀ ਬਣਾ ਦਿਓ। ਲੇਕਿਨ ਇਹਨਾਂ ਦੀ ਔਕਾਤ ਦਿਖਾਤੀ ਪੰਜਾਬ ਨੇ।
ਪੰਜ ਵੋਟਾਂ ਉਹਦੇ ਪਿੰਡ ਚੋਂ ਪਈਆਂ ਸੀ।
ਜਿਨ੍ਹਾਂ ਨੂੰ ਨਾ ਜਿਨ੍ਹਾਂ ਨੂੰ ਆਦਤ ਪੈ ਜਾਵੇ ਨਾ ਮੰਗਣ ਦੀ,
ਜਿਹੜੇ ਜਿਹੜੇ ਅੱਜ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੁਹਾਡਾ ਜਵਾਬ ਲੈਣਾ, ਜਿਹੜੇ ਅੱਜ ਬੈਠੇ ਆ ਉੱਥੇ, ਉਹ ਇਲੈਕਸ਼ਨ ਹੀ ਲੜੀ ਉਹਨਾਂ ਨੇ, ਦਿਖਾਓ ਕਿੱਥੇ ਇਲੈਕਸ਼ਨ ਹੈ?
ਬਿਲਕੁਲ ਨਕਲੀ ਕਿਸਾਨ ਹੈ, ਬਿਲਕੁਲ ਨਕਲੀ ਕਿਸਾਨ ਹੈ, ਬਿਲਕੁਲ ਨਕਲੀ ਕਿਸਾਨ ਹੋ।
ਕਿਵੇਂ ਨਕਲੀ ਆ? ਤੁਸੀਂ ਕਿਵੇਂ ਕਹਿ ਸਕਦੇ ਹੋ? ਤੁਹਾਡੇ ਕੋਲ ਕੀ ਅਥਾਰਟੀ ਆ? ਤੁਸੀਂ ਉਹਨਾਂ ਨੂੰ ਟੈਗ ਦੇ ਸਕਦੇ ਹੋ ਨਕਲੀ ਦਾ?
ਕਿਸਾਨ ਕਿਸਾਨ ਅੱਜ ਵੀ ਆਪਣੇ ਖੇਤ ਕਿਸਾਨ ਅੱਜ ਵੀ ਆਪਣੇ ਖੇਤਾਂ 'ਚ ਹੈ, ਮਜ਼ਦੂਰ ਅੱਜ ਵੀ ਆਪਣੇ ਖੇਤਾਂ 'ਚ ਹੈ।
ਤੁਸੀਂ ਕਿਵੇਂ ਨਕਲੀ ਕਹਿ ਸਕਦੇ ਹੋ?
ਇਹ ਨਕਲੀ ਕਿਸਾਨ ਹੈ ਜੋ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਵਪਾਰੀ ਵਰਗ ਨੂੰ ਨੀਚੇ ਸੁੱਟ ਰਹੇ ਨੇ।
ਕੀ ਮਾਹੌਲ ਖਰਾਬ ਹੋ ਰਿਹਾ? ਕੀ ਮਾਹੌਲ ਖਰਾਬ ਹੋ ਰਿਹਾ?
ਪੰਜਾਬ
ਪੰਜਾਬ ਦਾ
ਦੁਨੀਆ ਪਰੇਸ਼ਾਨ ਹੁੰਦੀ ਹੈ
ਦੁਨੀਆ
ਮਾਹੌਲ ਖਰਾਬ
ਨਹੀਂ,
ਪਰੇਸ਼ਾਨ ਹੋ ਰਹੀ ਹੈ, ਦੁਨੀਆ ਪਰੇਸ਼ਾਨ ਹੋ ਰਹੀ ਹੈ, ਦੁਨੀਆ ਪਰੇਸ਼ਾਨ ਹੋ ਰਹੀ ਹੈ, ਵਪਾਰੀ
ਤੁਸੀਂ ਕਰਦੇ ਹੋ, ਤੁਸੀਂ ਉਲਟਾ ਬੋਲਦੇ ਹੋ, ਤੁਸੀਂ ਵਿਰੋਧ ਕਰਦੇ ਹੋ। ਕਿੱਥੇ
ਸਾਡੀ ਫੈਕਟਰੀ,
ਵਰਗ ਪਰੇਸ਼ਾਨ ਹੋ ਰਿਹਾ, ਅਸੀਂ ਲੋਕ ਪਰੇਸ਼ਾਨ
ਪਰੇਸ਼ਾਨ ਹੋ ਰਹੀ ਆ? ਤੁਸੀਂ ਇਕੱਲੇ ਪਰੇਸ਼ਾਨ ਹੋ ਰਹੇ ਹੋ, ਪੂਰੀ
ਸਾਡੀ ਫੈਕਟਰੀ
ਹੋ ਰਹੇ ਹਾਂ।
ਦੁਨੀਆ ਚੱਲੀ ਫਿਰਦੀ ਆ।
ਸਾਡੀ ਫੈਕਟਰੀ ਬੰਦ ਕਰਾ ਕੇ ਆਪਣੀ ਖੇਤੀ ਬੰਦ ਕਰਾਈ, ਉਹਨਾਂ ਨੂੰ ਘਾਟਾ ਪੈਂਦਾ ਆਪਣੀ ਫਸਲ, ਉਹਨਾਂ ਨੂੰ ਘਾਟਾ ਪੈਂਦਾ ਨਾ, ਫਸਲ 'ਚ ਨੁਕਸਾਨ ਹੁੰਦਾ, ਖੇਤੀ ਬੰਦ ਕਰ ਦੇਣ।
ਤੁਹਾਡੀ ਫੈਕਟਰੀ ਦੇ ਬਾਹਰ ਆ ਕੇ ਬੈਠੇ ਆ ਉਹ, ਕਿੱਥੇ ਆ ਦੱਸੋ?
ਕਿਉਂ ਨਹੀਂ ਕਰਦੇ? ਹੋਰ ਕੰਮ ਕਰ ਲੈਣ।
ਬਿਲਕੁਲ ਖੇਤੀ ਬੰਦ ਕਰਨ,
ਕਰਦੇ ਨੇ ਬੰਦ ਖੇਤੀ
ਸਾਡੀ ਫੈਕਟਰੀ ਬੰਦ ਕਰਾ ਰਹੇ ਨੇ, ਅਸੀਂ ਵੀ ਨੌਕਰੀ ਕਰਾਂਗੇ ਨਾ ਕਿਤੇ ਨਾ ਕਿਤੇ।
ਬਿਲਕੁਲ
ਤੁਹਾਨੂੰ ਘਾਟਾ ਪੈਂਦਾ, ਤੁਸੀਂ ਬੰਦ ਕਰ ਦੋਗੇ?
ਇਹ ਵੀ ਆਪਣੀ ਖੇਤੀ ਬੰਦ ਕਰ ਦੇਣ। ਹੈ
ਇਹਨਾਂ ਕਰਕੇ
ਹੋਈ ਆ,
ਕਰਨੇ ਹੋ ਰਹੀ ਹੈ, ਇਹਨਾਂ
ਬੰਦ ਕਰਦੀ ਹੈ, ਇਹਨਾਂ ਇਹਨਾਂ ਕਰਕੇ ਕਿਉਂ
ਇਹ ਤਾਂ ਹੋਈ ਆ,
ਕਰਕੇ ਹੋ ਰਹੀ ਹੈ।
ਬੰਦ ਕਰਦੀ ਏ?
ਕਿਸਾਨ ਕਰ ਦੂ ਕਿ ਸਾਰੇ ਕਿਸਾਨ ਬੰਦ ਕਰਕੇ ਬਹਿ ਜਾਣਗੇ, ਫਿਰ
ਹੋ ਰਹੀ ਆ।
ਮੈਂ
ਕਿੱਥੋਂ ਖਾਓਗੇ?
ਬਿਲਕੁਲ ਇਹਨਾਂ ਕਰਕੇ ਨਹੀਂ
ਰੋਟੀਆਂ
ਮੈਂ ਕੀ ਜੋ
ਬੰਦ ਕਰਾਂਗੇ।
ਕਿੱਥੋਂ ਖਾਓਗੇ?
ਮਰਜ਼ੀ ਖਾਈਏ, ਇਹਨਾਂ ਨੂੰ ਟੈਨਸ਼ਨ ਨਹੀਂ ਹੋਣੀ ਚਾਹੀਦੀ ਇਹਨਾਂ ਨੂੰ।
ਅਸੀਂ ਕੱਪੜਾ ਬਣਾਉਣਾ ਬੰਦ ਕਰ ਦਈਏ, ਕੀ ਪਾਣਗੇ?
ਐਸ ਇੱਕ ਮਿੰਟ, ਐਸਕੇਐਮ
ਤੁਸੀਂ ਇਕੱਲੇ ਕੱਪੜਾ ਬਣਾਉਣੇ ਹੋ, ਹੋਰ ਫੈਕਟਰੀਆਂ ਬਹੁਤ ਹੈਗੀਆਂ ਪੂਰੀ।
ਕਿਉਂ ਉਹ ਉਹ ਕੱਲੇ ਉਹ ਕੱਲੇ
ਕੱਲੇ ਪੰਜਾਬ
ਕੱਪੜਾ
ਉਹ ਕੱਲੇ ਕਣਕ
ਖੇਤੀ ਹੁੰਦੀ ਆ?
ਕੱਪੜਾ ਦਾ ਦੁਨੀਆ,
ਬੀਜਦੇ ਆ, ਉਹ
ਨਹੀਂ,
ਕੱਪੜੇ ਲਈ ਉੱਨ ਕਿੱਥੋਂ ਆਉਂਦਾ?
ਕੱਲੇ ਕਣਕ ਬੀਜਦੇ ਆ।
ਪੰਜਾਬ 'ਚ ਖੇਤੀ ਹੁੰਦੀ
ਕੱਪੜੇ ਲਈ ਉੱਨ ਕਿੱਥੋਂ ਆਉਂਦਾ?
ਉਹ ਪੰਜਾਬ ਪੰਜਾਬ
ਆ, ਪੰਜਾਬ
ਉੱਨ ਵੀ ਤਾਂ ਕਿਸਾਨ ਹੀ ਉਹ
'ਚ ਕੱਲੇ
'ਚ ਖੇਤੀ ਹੁੰਦੀ ਆ
ਕਰਦਾ।
ਕੱਲੀ ਪੰਜਾਬ 'ਚ ਖੇਤੀ ਹੁੰਦੀ ਆ।
ਕਪਾਹ ਕੌਣ ਪੈਦਾ ਕਰਦਾ? ਕਿਸਾਨ ਹੀ ਕਰਦਾ। ਤੁਸੀਂ ਕੱਪੜਾ ਕਿੱਥੋਂ ਬਣਾ ਲੋਗੇ?
ਕੱਪੜਾ ਕੌਣ ਪੈਦਾ ਕਰਦਾ?
ਸਾਰਾ ਪੰਜਾਬ।
ਵਪਾਰੀ ਕਰਦਾ।
ਕੱਪੜਾ ਕਿੱਥੋਂ ਬਣਾ ਲੋਗੇ ਜੇ ਕਿਸਾਨ ਨੇ ਕਪਾਹ ਹੀ ਪੈਦਾ ਨਾ ਕੀਤੀ? ਕੱਪੜਾ ਕਿੱਥੋਂ ਬਣਾ ਲੋਗੇ?
ਕੱਪੜਾ, ਮੇਰੀ ਗੱਲ ਨੂੰ ਸਮਝੋ ਨਾ, ਕਿਉਂ ਨਹੀਂ ਬਣਾਵਾਂਗੇ ਕੱਪੜਾ ਜਦੋਂ ਸਾਡੀ ਹੋਜਰੀ ਆ?
ਕਿਵੇਂ ਬਣਾ ਲੋਗੇ? ਕੈਮੀਕਲ ਨਾਲ ਕੱਪੜਾ ਬਣਾ ਲੋਗੇ? ਹਵਾ 'ਚ ਬਣ
ਉਹ
ਕਿਹੜਾ ਕੈਮੀਕਲ ਦਾ?
ਜੂ ਕਿ ਜਾਦੂ ਮਾਰ
ਉਹ
ਭਾਜੀ ਬੜੇ ਕਿਹੜਾ
ਲੋਗੇ?
ਛੱਡੋ ਭਾਈ, ਕਿਹੜੀਆਂ ਗੱਲਾਂ ਕਰੀ ਜਾਂਦੇ ਹੋ?
ਕੱਪੜਾ ਬੰਦਾ, ਕਪਾਹ ਕਿੱਥੇ ਉਗਦੀ ਆ? ਕਿਹੜੀ ਕਪਾਹ?
ਕੱਲਾ ਪੰਜਾਬ ਪੰਜਾਬ ਦਾ ਕਿਸਾਨ ਹੀ ਉਗਾਉਂਦਾ, ਬਾਹਰਲੇ ਕਿਸਾਨ ਨਹੀਂ
ਝੋਨਾ ਗਾ ਗਾ ਪਾਣੀ ਨੀਲਾ
ਸਾਰੇ
ਉਗਾਉਂਦੇ।
ਕਰਤਾ ਇਹਨਾਂ ਨੇ।
ਦੇਸ਼ ਦੀ ਮੰਗ ਆ, ਸਾਰਾ ਦੇਸ਼ ਮੰਗ ਕਰ ਰਿਹਾ,
ਕੋਈ ਦੇਸ਼ ਦੀ ਮੰਗ
ਭਾਜੀ
ਕੱਲਾ ਪੰਜਾਬ ਥੋੜੀ ਆ।
ਨਹੀਂ, ਕੱਲੇ ਪੰਜਾਬ ਦੇ ਨਕਲੀ ਕਿਸਾਨ ਦੀ ਮੰਗ ਆ,
ਇਹਦਾ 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 ਪੰਜਾਬ ਦੇ ਦੁਸ਼ਮਣ ਨੇ ਝੋਨਾ ਲਾ ਲਾ ਪਾਣੀ ਜ਼ਮੀਨ 'ਚ ਖਤਮ ਕਰਤਾ ਇਹਨਾਂ ਲੋਕਾਂ ਨੇ।
ਕੱਲੇ ਪੰਜਾਬ ਦੇ ਨਕਲੀ ਕਿਸਾਨ ਦੀ ਮੰਗ ਆ ਇਹ।
ਸਾਨੂੰ ਜ਼ਹਿਰ ਦਿੰਦੇ ਆ, ਜ਼ਹਿਰ ਖਾਣ ਨੂੰ ਜ਼ਹਿਰ ਦੇ ਰਹੇ ਆ, ਯੂਰੀਆ ਪਾ ਪਾ ਕੇ, ਕੈਮੀਕਲ ਪਾ ਪਾ ਕੇ। ਇਹਦਾ ਮਰ ਆ ਦਿੰਦੀ ਆ ਵੇ
ਜ਼ਹਿਰ ਦਿੱਤਾ ਕਿਹਨੇ? ਸਰਕਾਰਾਂ ਨੇ ਲਿਆ ਕੇ ਦਿੱਤਾ।
ਇਹਨਾਂ ਨੇ
ਕਿਸਾਨ
ਗਰੀ ਹਰੀ ਕ੍ਰਾਂਤੀ
ਦਿੱਤਾ
ਦਿੰਦੇ ਵੇ।
ਲੈ ਕੇ ਕੌਣ ਆਇਆ?
ਵੱਡੀਆਂ
ਯੂਰੀਆ ਲੈ ਕੇ
ਜਿਨ੍ਹਾਂ ਨੂੰ
ਵੱਡੀਆਂ
ਕੌਣ ਆਇਆ? ਸਰਕਾਰਾਂ ਲੈ ਕੇ ਆਈਆਂ, ਮੁੱਲ ਨਹੀਂ ਮਿਲਦੇ।
ਕਟੋਰਾ, ਜਿਨ੍ਹਾਂ ਦੇ ਹੱਥਾਂ 'ਚ ਜਿਨ੍ਹਾਂ ਦੇ ਹੱਥਾਂ 'ਚ ਕਟੋਰਾ ਆ ਜਾਵੇ ਨਾ, ਉਹਨਾਂ ਨੂੰ ਮੰਗਣ ਦੀ ਆਦਤ ਨਹੀਂ ਜਾ ਸਕਦੀ। ਇਹ ਹੁਣ ਦਿੱਲੀ ਵਾਰ-ਵਾਰ ਮੰਗਣ ਜਾਂਦੇ ਆ ਧਰਨੇ ਲਾ ਲਾ ਕੇ,
ਜ਼ਮੀਰ ਮਾਰ ਕੇ, ਜ਼ਮੀਰ ਮਾਰ ਕੇ,
ਕੀ ਆਪਦੀਆਂ ਹੱਕਾਂ ਮੰਗਣਾ ਗੁਨਾਹ ਗਾ?
ਜ਼ਮੀਨ ਮਰ ਗਏ।
ਤੁਸੀਂ ਨਹੀਂ
ਜ਼ਮੀਰ ਮਰ ਗਿਆ,
ਕਿਹੜੇ ਪੰਜਾਬ
ਮੰਗਦੇਗੇ
ਕਿਹੜੇ ਹੱਕ
ਪਾਣੀ ਪਾਣੀ ਖਤਮ ਕਰਤਾ, ਹਵਾ ਗੰਦੀ ਕਰਤੀ ਇਹਨਾਂ ਲੋਕਾਂ ਨੇ ਅੱਗਾ ਲਾ ਲਾ ਕੇ।
ਜ਼ਮੀਰ ਮਰ ਗਿਆ।
ਲੋਕਾਂ ਨੂੰ
ਕਿਹੜਾ
ਤੇ ਉਹਦਾ ਉਹਦਾ ਫੈਕਟਰੀਆਂ
ਬਿਮਾਰੀਆਂ ਲਾਤੀਆਂ।
ਕਿਹੜਾ ਪੰਜਾਬ ਦੀ ਕਿਹੜਾ ਪੰਜਾਬ ਦੀ
ਤੁਹਾਡੀਆਂ, ਸਭ ਤੋਂ ਵੱਧ ਧੂੰਆਂ
ਹੂੰ,
ਗੱਲ ਕਰਦੇ
ਤਾਂ ਫੈਕਟਰੀਆਂ ਚੋਂ
ਬਿਲਕੁਲ।
ਹੋ?
ਨਿਕਲਦਾ।
ਪੰਜਾਬ ਦੇ ਦੁਸ਼ਮਣ ਨੇ ਦੁਸ਼ਮਣ। ਟੈਕਸੀ ਸਟੈਂਡ ਵਾਲੇ ਰੋਂਦੇ ਪਏ ਆ, ਕਹਿੰਦੇ ਦਿੱਲੀ ਦੇ ਐਡੇ ਗੇੜੇ ਸੀ, ਲੋਕਾਂ ਨੇ ਜਹਾਜ਼ ਚੜ੍ਹਦੇ ਸੀ, ਸਾਰਿਆਂ ਦੀਆਂ ਟਿਕਟਾਂ ਕੈਂਸਲ ਹੋ ਗਈਆਂ, ਰੋਂਦੇ ਪਏ ਨੇ।
ਉਹਨਾਂ ਨੂੰ ਕਿਹੜਾ ਚਾਅ, ਉਹਨਾਂ ਨੂੰ ਕਿਹੜਾ ਚਾਅ ਗਾ ਜਿਹੜੇ ਸੜਕਾਂ ਤੇ ਬੈਠੇ ਆ? ਉਹਨਾਂ ਦੇ ਵੀ ਪੁੱਤ ਰੁਲ ਗਏ,
ਕਿਹੜਾ ਚਾਹ ਖਾਣ ਨੂੰ
ਚਾਹੀ ਆ,
ਜਿਹੜੇ ਸਾਢੇ ਸੱਤ ਸੌ
ਖਾਣ ਨੂੰ ਫ੍ਰੀ
ਚਾਹੀ
ਮਰ ਗਏ,
ਮਿਲਦਾ,
ਆ,
ਜਿਹੜੇ ਸਾਢੇ ਸੱਤ ਸੌ ਮਰ ਗਏ,
ਖਾਣ ਨੂੰ
ਚਾਹੀ ਆ,
ਜਿਹੜੇ ਜ਼ਖਮੀ ਹੋ ਗਏ, ਉਹ ਮਾਵਾਂ ਦੇ
ਭਾਜੀ, ਖਾਣ
ਹੂੰ, ਬਿਲਕੁਲ।
ਪੁੱਤ, ਉਹਨਾਂ ਨੂੰ ਕਿਹੜਾ ਚਾਅ ਗਾ?
ਨੂੰ ਫ੍ਰੀ, ਭਾਜੀ ਖਾਣ ਨੂੰ ਫ੍ਰੀ
ਤੁਹਾਨੂੰ
ਚਾਹੀ ਆ।
ਮਿਲਦਾ ਪਿਆ, ਖਾਣ ਨੂੰ ਫ੍ਰੀ ਮਿਲਦਾ ਪਿਆ,
ਚਾਅ, ਤੁਸੀਂ ਆਪਦੇ ਪੁੱਤ ਕਿਉਂ ਨਹੀਂ ਤੋਰਦੇ? ਬਾਰਡਰਾਂ ਤੇ ਵੀ ਉਹਨਾਂ ਦੇ ਮਰਦੇ ਆ।
ਬਿਲਕੁਲ ਚਾਹ ਉਹਨਾਂ ਨੂੰ ਗੁਆਂਢੀ ਨੇ ਲਿੱਤੀ ਥਾਰ, ਮੈਂ ਕਿਉਂ ਨਹੀਂ ਲਿੱਤੀ?
ਖਾਣ ਨੂੰ ਫ੍ਰੀ।
ਉਹਨਾਂ ਦੇ ਪੈਸੇ ਖਰਾਬ ਕਰਕੇ ਅੱਜ ਉਹਨਾਂ ਨੂੰ ਕਹਿੰਦੇ ਸਾਡੇ ਲੋਨ ਮਾਫ ਕਰੋ, ਵਪਾਰੀ ਵਰਗ ਨੂੰ ਮਾਰਨੇ ਆ।
ਕਿਉਂ ਉਹਨਾਂ ਦਾ ਉਹਨਾਂ ਦਾ ਜੀ ਨਹੀਂ ਕਰਦਾ? ਉਹਨਾਂ ਦੇ ਪੁੱਤਾਂ ਦਾ ਜੀ ਨਹੀਂ ਕਰਦਾ ਵੀ ਅਸੀਂ ਥਾਰਾਂ ਤੇ ਚੜ੍ਹ ਗਏ?
ਫਿਰ ਪੈਸੇ ਦੋ, ਫਿਰ ਪੈਸੇ ਦੋ।
ਫੇਰ ਪੈਸੇ ਦਿਓ ਤੇ
ਤੇ ਦਿੰਦੇ ਆ, ਭਰਦੇ ਆ ਉਹ।
ਬਿਲਕੁਲ ਨਹੀਂ
ਉਹ ਤਾਂ
ਮਰ ਗਏ
ਭਰਦੇ। ਉਹੀ ਤਾਂ ਗੱਲ ਆ, ਇਹੀ ਤਾਂ ਗੱਲ ਆ।
ਮੇਰੀ ਗੱਲ ਸੁਣੋ, ਇੱਕ ਇੱਕ ਮਿੰਟ, ਤੁਹਾਡੀ ਤੁਹਾਡਾ ਨੁਕਸਾਨ ਹੋ ਜੇ, ਇੱਕ ਮਿੰਟ, ਇੱਕ ਮਿੰਟ, ਤੁਹਾਡਾ ਨੁਕਸਾਨ ਹੋ ਜੇ, ਤੁਹਾਡੀ ਫੈਕਟਰੀ ਨੂੰ ਹੋ ਜੇ, ਤੁਹਾਨੂੰ ਮੁਆਵਜ਼ਾ ਮਿਲਦਾ ਕਿ ਨਹੀਂ ਮਿਲਦਾ?
ਲੋਨ ਲਿੱਤਾ ਖੇਤੀ ਤੇ
ਤੁਹਾਨੂੰ ਬੀਮਾ ਮਿਲਦਾ?
ਬਿਲਕੁਲ ਨਹੀਂ ਮਿਲਦਾ। ਇਹੀ ਤਾਂ ਰੋਲਾ, ਇਹੀ ਤਾਂ ਰੋਲਾ।
ਕੌਣ ਦਿੰਦਾ?
ਇੱਕ ਮਿੰਟ,
ਲੈ ਕਿਉਂ ਨਹੀਂ ਮਿਲਦਾ ਦੱਸੋ?
ਦਵਾ ਮੁਆਵਜ਼ਾ, ਦਵਾ ਮੁਆਵਜ਼ਾ,
ਆਪਾਂ ਕਿਸ ਕਿਸਾਨ ਬਣ ਕੇ ਆਪਾਂ ਲੋਨ ਲੈ ਲਿਆ, ਆਪਾਂ ਕਿਸਾਨ ਬਣ ਕੇ ਲੋਨ ਲੈ ਲਿਆ, ਉਸ ਲੋਨ ਦੇ ਨਾਲ ਆਪਾਂ ਵੱਡੀ ਵੱਡੀ ਗੱਡੀਆਂ ਲੈ ਲਈ ਜਾਂ ਮੁੰਡੇ ਵਿਦੇਸ਼ ਭੇਜਤੇ, ਬੱਚੇ ਦੇ ਵੱਡੇ ਵੱਡੇ ਵਿਆਹ ਕਰ ਲਏ, ਵੱਡਾ ਵੱਡਾ ਦਿਖਾਵਾ ਕਰ ਲਿਆ, ਕੋਠੀਆਂ ਵੱਡੀਆਂ ਵੱਡੀਆਂ ਪਾ ਲਈਆਂ। ਜਦੋਂ ਪੈਸੇ ਦੇਣ ਦੀ ਵਾਰੀ ਆਉਂਦੀ ਉਦੋਂ ਉਦੋਂ ਜਦੋਂ ਥਾਰ ਦਿੱਤੀ ਜਾਂਦੀ ਨਾ, ਵੱਡੀਆਂ ਰੀਲਾਂ ਪੈਂਦੀਆਂ, ਜੱਟ ਨੇ ਥਾਰ ਲੈ ਲਈ, ਹੈ ਕਰਜ਼ਾ ਮਾਫ ਕਰਾਣੀ, ਤਾਂ ਕਿਸਾਨ ਬਣ ਜਾਂਦੇ ਮਾਸੂਮ ਕਿਸਾਨ।
ਕਰਜ਼ਾ ਮਾਫ ਕਰਨਾ ਤੇ ਕਿਸਾਨ
ਦੱਸੋ ਕਿਉਂ ਇਦਾਂ ਕਿਉਂ? ਦੱਸੋ ਨਾ।
ਤੁਹਾਨੂੰ ਪਤਾ ਕਿਹੜੀਆਂ ਮੰਗਾਂ ਲੈ ਕੇ ਬੈਠੇ ਆ ਉਹ?
ਉਹ ਪਤਾ ਹੀ ਹੈ ਨਾ, ਸਾਰੇ ਦੇਸ਼ ਨੂੰ ਪਤਾ।
ਤੁਸੀਂ ਇਕੱਲੀ ਕਰਜ਼ੇ ਦੀ ਮੰਗ ਚੱਕੀ ਆ, ਤੁਸੀਂ ਐਮਐਸਪੀ ਦੇਖੀ, ਤੁਸੀਂ ਉਹ ਬੁਢਾਪਾ ਪੈਨਸ਼ਨ ਦੇਖੀ, ਤੁਸੀਂ ਜਿਹੜੀਆਂ ਦੂਜੀਆਂ ਤੇਈ ਮੰਗਾਂ ਲੈ ਕੇ ਮੰਗੀਏ।
ਹਰ ਗੱਲ ਤੇ ਮੈਨੂੰ ਫਿਰ ਉਹ ਹੈ, ਹੈਲੋ ਹੈਲੋ, ਇੱਕ ਮਿੰਟ। ਹਿੰਦੁਸਤਾਨ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਖੇਤੀਆਂ ਹੁੰਦੀਆਂ। ਕਿਆ ਸਰਕਾਰ ਹਰ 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 ਪ੍ਰੋਡਕਟ ਦੇ ਉੱਤੇ ਐਮਐਸਪੀ ਦੇ ਸਕਦੀ ਹੈ? ਜਿਹੜੇ ਮੇਨ ਪ੍ਰੋਡਕਟ ਹੁੰਦੇ ਉਹਨਾਂ ਤੇ ਸਰਕਾਰ ਐਮਐਸਪੀ ਦਿੰਦੀ ਆ, ਉਹ ਦੇ ਰਹੀ ਹੈ। ਇਹਨਾਂ ਨੂੰ ਕਣਕ ਦਿੱਤੀ ਲਿੱਤੀ ਜਾ ਰਹੀ ਹੈ, ਝੋਨਾ ਲਿੱਤਾ ਜਾ ਰਿਹਾ, ਜਦ ਕਿ ਇਹਨਾਂ ਦਾ ਜਿਹੜੀ ਕਣਕ ਹੈ ਘਟੀਆ ਕਣਕ ਹੁੰਦੀ ਹੈ, ਫਿਰ ਵੀ ਸਰਕਾਰ ਖਰੀਦੀ ਹੈ ਉੱਨੀ ਸੌ ਰੁਪਏ ਭਾਅ, ਦੋ ਹਜ਼ਾਰ ਰੁਪਏ ਭਾਅ ਖਰੀਦੀ ਹੈ। ਜਿਹੜੀ ਮੱਧ ਪ੍ਰਦੇਸ਼ ਦੀ ਕਣਕ ਆ, ਅੱਜ ਵੀ ਮੰਡੀ ਦੇ ਵਿੱਚ ਚਾਰ ਹਜ਼ਾਰ ਰੁਪਏ ਭਾਅ ਨੂੰ ਵਿਕਦੀ ਪਈ ਹੈ।
ਘਟੀਆ ਬੀ ਕੌਣ ਦਿੰਦਾ? ਸਰਕਾਰ ਹੀ ਦਿੰਦੀ ਆ। ਸਰਕਾਰ ਵਧੀਆ ਬੀ ਦੇ ਦੇ, ਕਣਕ
ਸਾਰਾ ਕਸੂਰ
ਭਾਈ ਸਾਹਿਬ, ਮੱਧ
ਵਧੀਆ ਹੋ ਜਾਊ।
ਕਿਸਾਨ ਦਾ ਜੀ, ਸਾਰਾ ਕਸੂਰ ਕਿਸਾਨ ਦਾ।
ਮੱਧ ਮੱਧ ਪ੍ਰਦੇਸ਼ ਨੂੰ ਵੀ ਸਰਕਾਰ ਹੀ ਦੇ ਰਹੀ ਹੈ ਨਾ, ਮੱਧ ਪ੍ਰਦੇਸ਼ ਦੇ ਕਿਸਾਨ ਨੂੰ ਵੀ ਸਰਕਾਰ ਹੀ ਦੇ ਰਹੀ ਹੈ ਨਾ, ਉਹਨਾਂ ਦੀ ਕਣਕ ਕਿਉਂ ਵਧੀਆ ਹੁੰਦੀ ਹੈ? ਸਵਾਲ ਦੇਖੋ ਨਾ, ਸਾਨੂੰ ਤਾਂ ਜ਼ਹਿਰ ਵੇਚੇ ਜਾ ਰਹੇ ਨੇ ਜਿਨ੍ਹਾਂ ਨਾਲ ਸਰੀਰਕ ਅਲਰਜੀਆਂ ਹੋ ਰਹੀਆਂ ਨੇ, ਬਿਮਾਰੀਆਂ ਪੈਦਾ ਹੋ ਰਹੀਆਂ ਨੇ। ਤੁਸੀਂ ਇੱਕ ਪਾਸੇ ਦੀ ਗੱਲ ਨਾ ਕਰੋ, ਮੈਂ ਫੇਰ ਕਹਿ ਰਿਹਾ। ਅਗਰ ਇਹਨਾਂ
ਤੁਸੀਂ ਇੱਕ ਪਾਸੇ ਦੀ ਗੱਲ ਕਰਦੇ ਹੋ, ਅਸੀਂ ਤਾਂ ਦੋਨੇ ਪਾਸਿਆਂ ਦੀ ਗੱਲ ਕਰਦੇ ਹਾਂ।
ਮੈਂ ਤਾਂ ਆਪਣੀ ਮੈਂ ਤਾਂ ਆਪਣੀ ਮੈਂ ਤਾਂ ਆਪਣੀ ਗੱਲ ਕਰੂੰਗਾ ਨਾ, ਮੇਰਾ ਵਪਾਰ ਦਾ ਨੁਕਸਾਨ ਕਿਉਂ ਹੋਵੇ?
ਫਿਰ ਉਹੀ ਆ, ਤੁਸੀਂ ਆਪਦੀ ਗੱਲ ਕਰਦੇ ਹੋ, ਅਸੀਂ ਪੱਤਰਕਾਰ ਆ, ਅਸੀਂ ਕਿਸਾਨ ਦੀ ਵੀ ਕਰਨੀ ਆ, ਅਸੀਂ ਤੁਹਾਡੀ ਵੀ ਕਰਨੀ ਆ।
ਤੁਹਾਡੀ ਗਲਤੀ ਗੱਲ ਸੁਣ ਲਓ ਮੇਰੀ ਗੱਲ ਭਾਈ ਸਾਹਿਬ, ਮੇਰੀ ਗੱਲ ਸੁਣੋ। ਤੁਸੀਂ ਧਰਨਾ ਲਾਇਆ ਆਪਣੀ ਗੱਲਾਂ ਕਰਕੇ, ਠੀਕ ਹੈ, ਤੁਹਾਨੂੰ ਤੁਹਾਡੀ ਡਿਮਾਂਡ ਆ ਸਰਕਾਰ ਦੇ ਨਾਲ ਹੋਊਗੀ, ਧਰਨਾ ਲਾਇਆ, ਤੁਹਾਡੇ ਧਰਨੇ ਨਾਲ ਵਪਾਰੀ ਦਾ ਨੁਕਸਾਨ ਕਿਉਂ ਹੋਵੇ, ਮੇਰਾ ਨੁਕਸਾਨ ਕਿਉਂ ਹੋਵੇ?
ਕਿਸਾਨਾਂ ਨੇ ਧਰਨਾ ਲਾਇਆ, ਕਿਸਾਨ ਤਾਂ ਨਹੀਂ ਸੜਕ ਜਾਮ ਕਰਕੇ ਬੈਠੇ। ਸਰਕਾਰ ਬਾਰਡਰ ਖੋਲ ਦੇ, ਕਿਸਾਨ ਅੱਗੇ ਚਲੇ ਜਾਣਗੇ, ਦਿੱਲੀ ਜੰਤਰ ਮੰਤਰ ਜਾ ਕੇ ਬੈਠ ਜਾਣਗੇ।
ਆ ਉੱਥੇ ਬਹਿ ਜੂਗੇ, ਉੱਥੇ ਬਹਿ ਜੂਗੇ ਜਾ ਕੇ।
ਐਕਚੁਅਲੀ ਐਕਚੁਅਲੀ ਗੱਲ ਪਤਾ ਕੀ ਹੈ, ਜ਼ਮੀਰ ਮਰੇ ਹੋਏ ਲੋਕਾਂ ਦੇ, ਜ਼ਮੀਰ ਮਰੇ, ਬਾਰ-ਬਾਰ ਮੰਗਣ ਦੀ ਆਦਤ ਪੈ ਗਈ ਹੈ।
ਬਸ ਆਦਤ ਪੈ ਗਈ ਮੰਗਣ ਦੀ, ਮੰਗਣ ਦੀ ਆਦਤ ਆ।
ਐਕਚੁਅਲੀ ਕੀ ਹੈ, ਸਰਕਾਰਾਂ ਨੇ ਪਹਿਲਾਂ ਵੋਟਾਂ ਦੀ ਖਾਤਰ ਨਾ ਇਹਨਾਂ ਦੇ ਲੋਨ ਮਾਫ ਕਰਦੀ ਆਈ ਹੈ। ਹੁਣ ਵੀ ਇਹਨਾਂ ਨੂੰ ਲੱਗਦਾ ਵੀ ਚੁਨਾਵ ਆ ਰਹੇ ਲੋਕ ਸਭਾ ਦੇ, ਮੋਦੀ ਢਾਲੋ,
ਇਹ ਕੁਝ ਮਿਲ ਜੂਗਾ।
ਉਹ ਤਾਂ ਕਾਰਪੋਰੇਟ ਘਰਾਣਿਆਂ ਦੇ ਵੀ ਮਾਫ
ਸਰਕਾਰ ਢਾਲੋ, ਆਪਣੇ
ਫਿਰ ਰੋਟੀ
ਹੁੰਦੇ ਆ,
ਲੋਨ ਮਾਫ
ਫਿਰ
ਉਹ ਤਾਂ ਅੰਬਾਨੀ
ਕਰਾ ਲਓ। ਹੋਰ ਕੁਝ
ਰੋਟੀ ਮੰਗ
ਅਡਾਨੀਆਂ ਦੇ
ਨਹੀਂ ਹੈ ਨਾ ਕੋਂਡਲ
ਜੂਗੀ।
ਮਾਫ ਹੋ ਗਏ, ਉਹ ਤਾਂ
ਸਾਹਿਬ?
ਬਿਲਕੁਲ ਬਿਲਕੁਲ।
ਅਰਬਾਂ ਕਰੋੜਾਂ ਰੁਪਇਆ ਅੰਬਾਨੀ ਅਡਾਨੀਆਂ ਦਾ ਮਾਫ ਕਰਤਾ, ਕਾਰਪੋਰੇਟ ਘਰਾਣਿਆਂ ਦਾ ਮਾਫ ਕਰਤਾ।
ਉਹ ਚਲੋ ਫਿਰ ਬੜਿਆ ਇਹਨਾਂ ਦਾ ਵੀ ਇਹਨਾਂ ਦੇ ਵੀ ਸ਼ੁਰੂ ਤੋਂ ਹੀ ਹੋ ਰਹੇ ਕਰਜ਼ੇ ਮਾਫ, ਇਹਨਾਂ ਦੇ ਕਿਹੜੇ ਨਹੀਂ ਹੋ ਰਹੇ? ਗੱਲ ਤਾਂ ਉਹੀ ਗੱਲ ਆ, ਇਹਨਾਂ ਦੇ ਵੀ ਸ਼ੁਰੂ ਤੋਂ ਹੋ ਰਹੇ। ਗੱਲ ਵਪਾਰੀ ਮਰਦਾ।
ਵਪਾਰੀਆਂ ਨੂੰ ਟੈਕਸ ਮਾਫ ਹੋ ਜਾਂਦਾ, ਫੈਕਟਰੀਆਂ ਲਾਉਣ ਦੇ ਲਈ ਇੰਨਾ ਕੁਝ ਮਿਲਦੀਆਂ ਗੀਆਂ।
ਵਾਹ ਜੀ ਵਾਹ, ਕਰਾ ਦਿਓ ਜੀ, ਕਰਾਓ ਟੈਕਸ ਮਾਫ ਕਰਾਓ।
ਧੰਨਵਾਦ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਮੈਂ ਕਹਿੰਦਾ ਸਾਨੂੰ ਦਵਾਓ ਮੁਆਵਜ਼ੇ।
ਆ ਹੁਣ ਮੁੱਖ ਮੰਤਰੀ ਨੇ ਕੀਤਾ ਨਹੀਂ, ਐਨਓਸੀ ਖਤਮ ਨਹੀਂ ਕੀਤੀ, ਸਾਰਾ ਕੁਝ।
ਮੈਂ ਕਹਿੰਦਾ ਮੇਰੀ ਗੱਲ ਸਮਝ ਲਓ, ਦੋ ਮਹੀਨਿਆਂ ਤੋਂ ਮਾਲ ਬਣਾ ਕੇ ਅੰਦਰ ਰੱਖਿਆ ਹੋਇਆ, ਟਰਾਂਸਪੋਰਟਾਂ ਬੰਦ ਆ, ਮਾਲ ਨਾ ਗਿਆ, ਮੁਆਵਜ਼ਾ ਦਵਾ ਦਿਓ ਮੈਨੂੰ। ਮੈਂ ਕਦੇ ਵੀ ਵਿਰੋਧ ਨਹੀਂ ਕਰੂੰਗਾ, ਮੈਨੂੰ ਮੁਆਵਜ਼ਾ ਦਵਾ ਦਿਓ।
ਮੈਂ ਹਾਊਸਿੰਗ ਲੋਨ ਦਿੱਤਾ ਆ,
ਤੁਸੀਂ ਕਿਹੜਾ ਇਕੱਲੇ ਬੈਠੇ ਹੋ, ਸਾਰੇ ਬੈਠੇ ਆ ਪੂਰੇ ਪੰਜਾਬ 'ਚ।
ਮੇਰੇ ਹਾਊਸਿੰਗ ਲੋਨ ਦੀ ਕਿਸ਼ਤ ਦਵਾ ਦਿਓ, ਮੇਰੀ ਗੱਡੀ ਦੀ ਕਿਸ਼ਤ ਦਵਾ ਦਿਓ।
ਮੇਰੀ ਹਾਊਸਿੰਗ ਮੇਰਾ ਹਾਊਸਿੰਗ ਹਾਂ ਇੱਧਰ ਸੁਣੀ ਜੀ, ਮੇਰਾ ਹਾਊਸਿੰਗ ਲੋਨ ਲਿੱਤਾ ਹੋਇਆ, ਮੇਰਾ ਉਹ ਕਰਜ਼ ਮਾਫ ਕਰਾ ਦਿਓ, ਮੈਂ ਕਿਸਾਨਾਂ ਦਾ ਵਿਰੋਧ ਨਹੀਂ ਕਰੂੰਗਾ।
ਮੈਂ ਕਦੇ ਮੁਆ ਮੈਂ ਨਹੀਂ ਕਰੂੰਗਾ, ਮੈਂ ਨਹੀਂ ਕਰੂੰਗਾ।
ਮੇਰੀ ਗੱਡੀ ਵੀ ਲੋਨ ਤੇ ਹੀ ਹੈ, ਉਹਦੀ ਵੀ ਮੇਰਾ ਕਰਜ਼।
ਕਿਸਾਨਾਂ ਨੇ ਤਾਂ ਨਹੀਂ ਕਿਹਾ ਸੀ ਵੀ ਲੋਨ ਤੇ ਘਰ ਬਣਾ ਲਓ, ਲੋਨ ਤੇ ਗੱਡੀ ਲੈ ਲਓ।
ਵਾਹ ਜੀ,
ਸਰਕਾਰਾਂ ਨੇ ਵੀ ਨਹੀਂ ਕਿਹਾ,
ਦੇਖੋ
ਤੁਸੀਂ ਲੋਨ ਲਓ
ਨਾ ਅਸੀਂ ਲੋਕਾਂ ਨੇ ਕਿਹਾ ਵੀ ਇਹਨਾਂ ਨੂੰ ਕਰਜ਼ ਲੈ ਲਓ।
ਫਿਰ ਗੱਲ ਤਾਂ ਦੋਨਾਂ ਪਾਸੇ ਸੇਮ ਹੀ ਆ ਨਾ, ਗੱਲ ਤਾਂ ਤੁਹਾਡੇ ਲਈ ਵੀ ਸੇਮ ਹੀ ਆ।
ਕਿਉਂ ਲੈਂਦੇ ਕਰਜ਼ ਫਿਰ?
ਫਿਰ
ਕਰਜ਼ ਕਿਉਂ ਲੈਂਦੇ ਨੇ? ਨਹੀਂ ਨਹੀਂ, ਵਪਾਰੀ ਆਪਣਾ ਕਰਜ਼ ਲੈ ਕੇ ਨਾ, ਵਪਾਰੀ ਕਰਜ਼ ਕਰਕੇ ਕੁੰਡਲ ਸਾਹਿਬ ਵਪਾਰ ਕਰਦਾ ਇਹਨਾਂ ਇਸ ਤਰ੍ਹਾਂ ਦੇ, ਉਹ ਕਰਜ਼ ਲੈ ਕੇ ਗੱਡੀਆਂ ਨਹੀਂ ਲੈ ਲੈਂਦਾ।
ਭਾਜੀ, ਅਸੀਂ ਧਰਨੇ ਤਾਂ ਨਹੀਂ ਲਾਏ, ਧਰਨੇ ਤਾਂ ਨਹੀਂ ਲਾਏ।
ਉਹ ਥਾਰ, ਜੱਟ ਨੇ
ਨਹੀਂ ਗੱਡੀਆਂ ਲਾ
ਉਹ ਵੀ ਵਪਾਰ ਕਰਦੇ ਆ, ਉਹ ਕਰਜ਼ਾ ਕਾਹਦੇ ਲਈ ਲੈਂਦੇ ਆ?
ਥਾਰ ਲੈ ਲਈ, ਜੱਟ ਨੇ
ਥਾਰ ਲੈ
ਇਹ
ਫਸਲ ਮਰ ਜਾਂਦੀ
ਲਈ,
ਹੈ ਫਿਰ
ਆ, ਫਸਲਾਂ
ਮੇਰਾ ਕਰਜ਼ਾ ਮਾਫ
ਬੱਚੇ ਬੱਚੇ ਉਹ ਲਿੱਤਾ ਉਹਦੇ ਲਈ ਤੇ ਇਹਦਾ ਖਰਚ ਕੀਤਾ ਜਾਂਦਾ, ਲਿੱਤਾ ਕਿਸਾਨੀ ਖੇਤੀ ਕਰਕੇ ਲਿੱਤਾ ਜਾਂਦਾ ਕਰਜ਼।
ਲਈ, ਖੇਤੀ ਲਈ ਕਰਜ਼ਾ ਲਿਆ ਜਾਂਦਾ।
ਖਰਚ ਕਿੱਥੇ ਜਾਂਦਾ? ਮੋਟੀਆਂ ਗੱਡੀਆਂ ਲੈ ਲਈਆਂ, ਮੋ- ਮੋਟਰਸਾਈਕਲ ਬੁਲਟ ਪਟਾਕੇ ਵਾਲੇ ਲੈ ਲਏ, ਆਪਣੇ ਬੱਚੇ ਵਿਦੇਸ਼ ਭੇਜਤੇ, ਇਹਨਾਂ ਉੱਤੇ ਖਰਚ ਕਰ ਦਿੱਤਾ ਜਾਂਦਾ।
ਜੇ ਵਿਦੇਸ਼ ਬੱਚੇ ਪੜ੍ਹੇ ਆਉਣਗੇ ਫਿਰ ਕੀ ਗੁਨਾਹ ਹੋ ਗਿਆ?
ਭਾਜੀ, ਸੌ ਦੀ ਇੱਕ ਗੱਲ ਆ, ਫੁਕਰੀ ਮਾਰਨੀ ਰੱਜ ਗਏ ਆਪਾਂ ਪੰਜਾਬ 'ਚ। ਕੀ ਆ, ਕਰਜ਼ਾ ਚੜੂਗਾ ਕਿਸਾਨ ਦੇ, ਕਿਆ ਕੀ ਕਹਿੰਦੇ, ਵਿਰੋਧ ਕਰ ਲਾਂਗੇ, ਧਰਨੇ ਲਾ ਲਾਂਗੇ, ਬਾਰਡਰ ਸੀਲ ਕਰਾ ਦਾਂਗੇ।
ਆਹ ਪਾਲਿਸੀ ਹੈ ਜਾਂ ਮਤਲਬ ਜਿਹੜੇ ਲੋਕ ਧਰਨੇ ਤੇ ਬੈਠੇ ਨਾ, ਉਹ ਕਿਸਾਨਾਂ ਦੀ ਇੱਕੋ ਹੀ ਪਾਲਿਸੀ ਆ, ਰੱਜ ਕੇ ਇੰਜੋਏ ਕਰਨਾ, ਕਰਜ਼ਾ ਲੈ ਲੈਣਾ, ਰੱਜ ਕੇ ਪੈਸਾ ਉਜਾੜ ਦੇਣਾ, ਉਸ ਤੋਂ ਬਾਅਦ ਕਹਿਣਾ ਹਾਏ ਮਰ ਗਿਆ ਕਿਸਾਨ।
ਆਹ ਪਾਲਿਸੀ ਆ ਇਹਨਾਂ ਦੀ, ਐਸ਼ ਕਰਨੀ, ਫੁਕਰੀ ਮਾਰਨੀ ਰੱਜ ਕੇ।
ਤੁਸੀਂ ਵੀ ਕਰ ਲਓ ਫਿਰ ਇਹੋ ਜਿਹਾ ਇੰਜੋਏ, ਸੜਕਾਂ ਤੇ ਤੁਸੀਂ ਵੀ ਪੈ ਜਾਇਆ ਕਰੋ, ਤੁਸੀਂ ਵੀ ਪੈ ਜਾਇਆ
ਫਿਰ ਦੇਸ਼ ਦੇਸ਼ ਕਿੱਥੇ ਜਾਊਗਾ?
ਨਹੀਂ ਕਰ ਸਕਦੇ।
ਕਰੋ।
ਦੇਸ਼ ਕਿੱਥੇ ਜਾਊਗਾ? ਦੇਸ਼ ਦੀ ਅਰਥ ਵਿਵਸਥਾ ਕਿੱਥੇ ਜਾਊਗੀ? ਅਗਰ ਵਪਾਰੀ ਵੀ ਆਪਣੇ ਕਰਜ਼ੇ ਲਈ ਧਰਨੇ ਲਾਉਣ ਲੱਗ ਗਿਆ ਤਾਂ ਦੇਸ਼ ਦੀ ਅਰਥ ਵਿਵਸਥਾ ਕਿੱਥੇ ਜਾਊਗੀ?
ਤੇ ਜੇ ਕਿਸਾਨ ਨੂੰ ਐਮਐਸਪੀ ਮਿਲ ਗਈ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਕਹਿੰਦੀ ਆ ਅਰਥ ਵਿਵਸਥਾ ਹੋਰ ਚੱਕੀ ਜਾਊਗੀ।
ਦੂਜੇ ਪਾਸੇ ਆਪਾਂ ਕਹਿੰਦੇ ਆ, ਇਹੀ
ਸਵਾਮੀਨਾਥਨ ਰਿਪੋਰਟ ਖੇਤੀ ਵਿਗਿਆਨੀ ਹੋਏ, ਉਹ ਤਾਂ ਨਹੀਂ ਗਲਤ ਲਿਖ ਕੇ ਗਏ, ਤੁਸੀਂ ਉਹਨਾਂ ਨੂੰ ਗਲਤ ਮੰਨਦੇ ਹੋ?
ਬਿਲਕੁਲ ਬਿਲਕੁਲ, ਮੈਂ ਕਿਹਾ ਬੜੇ ਵੱਡੇ ਗਿਆਨੀ ਹੋ ਗਏ, ਮੈਨੂੰ ਨਹੀਂ ਪਤਾ, ਰਿਪੋਰਟ ਮੈਂ ਦੇਖੀ ਨਹੀਂ ਹੈ। ਅਗਰ ਸਾਰੇ ਕਰਜ਼ ਦੇਸ਼ ਦਾ ਜਿੰਨਾ ਬਜਟ ਹੈ ਨਾ, ਸਾਰੇ ਕਿਸਾਨਾਂ ਨੂੰ ਕਰਜ਼ ਲਈ ਮਾਫ ਕਰ ਦਿੱਤਾ ਜਾਵੇ।
ਸਰ ਛੋਟੂ ਰਾਮ ਨੇ ਕਰਜ਼ ਮਾਫ ਕਰਤਾ ਸੀ ਕਿਸਾਨਾਂ ਦਾ ਪਹਿਲ ਦੇ ਆਧਾਰ ਤੇ ਆ ਕੇ।
ਉਹ ਚਲੋ ਇੱਦਾਂ ਇੱਕ ਚਲੋ ਪੰਜਾਬ ਇੱਕ ਦੇਸ਼ ਦਾ ਹਿੱਸਾ ਨਾ, ਛੋਟਾ ਜਿਹਾ ਹਿੱਸਾ ਹੈਗਾ ਪੰਜਾਬ, ਬਾਕੀ ਵੀ ਸਾਡੇ ਛੱਬੀ ਸਟੇਟਾਂ ਹੈਗੀਆਂ, ਉਹ ਕਿਉਂ ਨਹੀਂ ਧਰਨੇ ਪ੍ਰਦਰਸ਼ਨ ਕਰਦੀਆਂ ਜਿੰਨਾ ਇਹ ਰੌਲਾ ਪਾਉਂਦੇ ਨੇ?
ਤਕਲੀਫ ਇੱਥੇ ਹੀ ਹੈ, ਸਾਰੀ ਤਕਲੀਫ ਪੰਜਾਬ 'ਚ
ਐਕਚੁਅਲੀ ਕੀ ਆਪਣੇ ਆਪਾਂ ਉਹ ਕਿੰਨੇ ਕੁ ਕਰ ਰਹੇ ਨੇ?
ਕਿਉਂ ਨਹੀਂ ਕਰਦਾ? ਹਰਿਆਣਾ ਕਰ ਰਿਹਾ, ਰਾਜਸਥਾਨ ਕਰ ਰਿਹਾ, ਯੂਪੀ ਕਰ ਰਿਹਾ, ਦੱਸੋ।
ਨਾ ਮਾਤਰ, ਨਾ ਮਾਤਰ ਲੋਕ ਨੇ।
ਨਾ ਮਾਤਰ।
ਮੇਰੀ ਗੱਲ ਸਮਝੋ।
ਤੁਸੀਂ ਮੈਨੂੰ ਲੱਗਦਾ ਦੇਖਦੇ ਨਹੀਂਗੇ ਉਹਨਾਂ ਨੂੰ।
ਉਹ ਭਾਜੀ ਛੱਡੋ ਨਾ, ਮੈਂ ਤੁਹਾਨੂੰ ਕਹਿ ਰਿਹਾ ਜਿਹੜਾ ਅੰਦੋਲਨ ਆ ਨਾ, ਇਹ ਫੇਲ ਹੈ। ਐਂਡ 'ਚ ਨਾ ਇਹਨਾਂ ਲੀਡਰਾਂ ਨੂੰ ਇਹ ਪੈਣੀ ਸੀ ਵਾਪਸ।
ਤੁਸੀਂ ਤਾਂ ਪਿਛਲਾ ਅੰਦੋਲਨ ਵੀ ਕਹਿੰਦੇ ਸੀ ਫੇਲ ਆ।
ਉਹ ਭਾਜੀ ਫੇਲ ਹੀ ਸੀ, ਛੱਡੋ ਤੁਸੀਂ। ਕੀ ਉਸ ਅੰਦੋਲਨ ਦੇ ਨਾਲ ਕਿਆ ਉਹ ਜਿਹੜਾ ਪਹਿਲਾ ਅੰਦੋਲਨ ਕੀਤਾ, ਕਿਆ ਪੰਜਾਬ ਦੇ ਕਿਸਾਨ ਦੀ ਆਏ ਦੁੱਗਣੀ ਹੋਈ?
ਤੇ ਫਿਰ ਆਪ ਹੀ ਕਹਿ ਰਹੇ।
ਮੈਨੂੰ ਜਵਾਬ ਦੇ ਦਿਓ।
ਤਿੰਨ ਕਾਲੇ ਕਾਨੂੰਨ ਵਾਪਸ ਕਰਾਉਣੇ ਸੀ, ਉਹ ਕਹਿੰਦੇ ਕਰਾ ਲਏ ਅਸੀਂ।
ਉਹ ਛੱਡੋ ਕਾਲੇ ਕਾਨੂੰਨ ਦੀ, ਮੈਂ ਦਫਾ ਕਰੋ ਉਹਨੂੰ ਵੀ। ਤੁਸੀਂ ਦੱਸੋ, ਮੈਂ ਜਿਹੜੀ ਗੱਲ ਕਹਿਣਾ, ਉਸ ਅੰਦੋਲਨ ਤੋਂ ਬਾਅਦ ਤੇਰਾਂ ਮਹੀਨੇ ਲੜਾਈ ਲੜਨ ਤੋਂ ਬਾਅਦ, ਦੋ ਸੌ ਕਿਸਾਨ ਦੀਆਂ ਮੌਤਾਂ ਤੋਂ ਬਾਅਦ, ਪਰਚਿਆਂ ਤੋਂ ਬਾਅਦ, ਦਿੱਲੀ ਦੇ ਮੁੰਡੇ ਉੱਤੇ ਹੋਏ ਪਰਚਿਆਂ ਤੋਂ ਬਾਅਦ, ਕਿਆ ਸਾਡੇ ਪੰਜਾਬ ਦੇ ਕਿਸਾਨ ਦੀ ਆਏ ਦੁੱਗਣੀ ਹੋਈ? ਅਗਰ ਪੰਜਾਬ ਦਾ ਕਿਸਾਨ ਸਹੀ ਆਪਣੀ ਮੰਗ ਲੈ ਕੇ ਚੱਲਦਾ ਵੀ ਮੈਨੂੰ ਰਾਜਸਥਾਨ ਦੀ ਤਰਜ਼ ਦੇ ਉੱਤੇ ਅਫੀਮ ਦੀ ਖੇਤੀ ਕਰਨ ਦੀ, ਖਸਖਸ ਦੀ ਖੇਤੀ ਕਰਨ ਦੀ ਅਨੁਮਤੀ ਦਿੱਤੀ ਜਾਂਦੀ, ਸ਼ਾਇਦ ਕਿਸਾਨ ਦੀ ਆਏ ਦੁੱਗਣੀ ਹੁੰਦੀ, ਸਾਡਾ ਸ਼ਾਇਦ ਕਿਸਾਨ ਤਾਕਤਵਰ ਹੁੰਦਾ, ਸਾਡੇ ਪੰਜਾਬ ਦੀ ਅਰਥ ਵਿਵਸਥਾ ਵੀ ਤਾਕਤਵਰ ਹੁੰਦੀ। ਪਰ ਸਾਡੇ ਕਿਸਾਨ ਨੂੰ ਨਾ, ਪੰਜਾਬ ਦੇ ਨੂੰ ਜ਼ਿਆਦਾਤਰ ਲੋਕਾਂ ਨੂੰ ਫ੍ਰੀ ਖਾਣ ਦੀ ਆਦਤ ਪੈ ਗਈ ਹੈ। ਕਰਜ਼ ਮਾਫੀ ਦਾ ਰੌਲਾ ਪਾ ਲਓ, ਪਹਿਲਾਂ ਕਰਜ਼ ਲੈ ਲਓ, ਉਜਾੜ ਲਓ ਪੈਸੇ, ਫਿਰ ਧਰਨੇ ਪ੍ਰਦਰਸ਼ਨ ਕਰ ਲਓ। ਇਹ ਜਿਹੜੀ ਆਦਤ ਪੈ ਗਈ ਨਾ, ਸਰਕਾਰਾਂ ਨੇ ਪਾਈਆਂ, ਰਾਜਨੀਤਿਕ ਪਾਰਟੀਆਂ ਨੇ ਪਾਈਆਂ, ਇਹ ਬਿਲਕੁਲ ਗਲਤ ਪਾਈਆਂ, ਬੰਦ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ, ਆਹ ਗੱਲ ਤੁਸੀਂ ਅਖੀਰਲੀ ਬਿਲਕੁਲ ਸਹੀ ਕੀਤੀ ਹੈ, ਇਹਦੇ ਤੇ ਤੁਹਾਨੂੰ ਮੈਂ ਓਕੇ ਕਹੂੰਗਾ।
ਅਫੀਮ ਦੀ ਖੇਤੀ ਕਿਉਂ ਨਾ ਹੋਵੇ, ਦੱਸੋ ਨਾ।
ਹੂੰ ਸਰਕਾਰਾਂ ਨੇ ਜਿਹੜੀ ਆਦਤ ਪਾਈ, ਤੁਸੀਂ ਜਿਹੜੀ ਫਰੀ ਵਾਲੀ ਗੱਲ ਕੀਤੀ ਉਹ ਮੈਂ ਤੁਹਾਡੇ ਨਾਲ ਸਹਿਮਤ ਹਾਂ।
ਇਹ ਚਲੋ ਫਿਰ ਮੈਂ ਤੁਹਾਨੂੰ ਕਹਿ ਰਿਹਾ, ਪਹਿਲਾਂ ਪਹਿਲਾਂ ਇੱਕ ਗੱਲ ਸਮਝੋ ਨਾ, ਮੇਰੀ ਇੱਛਾ ਸ਼ਕਤੀ ਨਹੀਂ ਹੈ ਵੀ ਮੈਂ ਕਿਸਾਨ ਦੀ, ਮੇਰੇ ਕਿਸਾਨ ਦੀ ਆਏ ਦੁੱਗਣੀ ਹੋਵੇ।
ਹੂੰ
ਮੈਂ ਇੱਕ ਮੈਂ ਸ਼ਿਵ ਸੈਨਾ ਪੰਜਾਬ ਦਾ ਪ੍ਰਧਾਨ ਹਾਂ, ਸਮਝ ਲਓ ਮੈਂ ਰਾਸ਼ਟਰੀ ਚੇਅਰਮੈਨ ਹਾਂ। ਮੈਂ ਚਾਹਾਂਗਾ ਨਾ ਮੇਰਾ ਵਰਕਰ ਜਿਹੜਾ ਹੈਗਾ ਉਹ ਵੀ ਫ- ਬਲੇ ਫੁੱਲੇ। ਐਕਚੁਅਲੀ ਇਹਨਾਂ ਦੇ ਲੀਡਰ ਚਾਹੁੰਦੇ ਨਹੀਂ ਸਾਡਾ ਜਿਹੜਾ ਕਿਸਾਨ ਹੈ ਉਹ ਆਰਥਿਕ ਤੌਰ ਤੇ ਇੱਕ ਤਾਕਤਵਰ ਬਣੇ। ਇਹ ਸਹੀ ਮੁੱਦਾ ਚੱਕਣਾ ਨਹੀਂ ਚਾਹੁੰਦੇ। ਇਹ ਕਹਿਣ ਕੇਂਦਰ ਸਰਕਾਰ ਤੋਂ ਡਿਮਾਂਡ ਕਰਨ, ਜਿੰਨਾ ਤ- ਤਾਮ ਜਾਮ ਇੰਨਾ ਪੈਸਾ ਲਾ ਕੇ ਅੰਦੋਲਨ ਕੀਤਾ ਜਾਂਦਾ, ਇੱਕੋ ਮੰਗ ਰੱਖਣ ਵੀ ਰਾਜਸਥਾਨ ਦੀ ਤਰਜ਼ ਤੇ ਸਾਨੂੰ ਅਫੀਮ ਦੀ ਖੇਤੀ, ਖਸਖਸ ਦੀ ਖੇਤੀ ਕਰਨ ਦੀ ਅਨੁਮਤੀ ਦਿੱਤੀ ਜਾਵੇ, ਸਾਡੇ ਪੰਜਾਬ ਨਾਲ ਲੱਗਦਾ ਪਾਕਿਸਤਾਨ ਦਾ ਬਾਰਡਰ ਵਪਾਰ ਲਈ ਖੋਲ੍ਹਿਆ ਜਾਵੇ। ਉਹ ਗੱਲ ਨਹੀਂ ਕਰਨੀ ਕਿਸੇ ਕਿਸਾਨ ਨੇ।
ਸਿਰਫ ਇਹ ਗੱਲ ਕਰਨੀ, ਮੇਰਾ ਪੰਜਾਬ ਕਿੱਦਾਂ ਤਬਾਹ ਹੋਵੇ, ਮੇਰਾ ਵਪਾਰ ਕਿੱਦਾਂ ਤਬਾਹ ਹੋਵੇ। ਮੈਨੂੰ ਤਾਂ ਲੱਗਦਾ ਕਿਤੇ ਨਾ ਕਿਤੇ ਵਿਦੇਸ਼ੀ ਸ਼ਕਤੀਆਂ ਇਹਨਾਂ ਦੇ ਮਗਰ ਲੱਗੀਆਂ ਹੋਈਆਂ।
ਟੰਡਨ ਸਾਹਿਬ, ਦੇਖੋ ਇੱਥੇ ਫੇਰ ਸਵਾਲ ਬਣ ਜਾਂਦਾ, ਆਪਦਾ ਘਰ ਕੌਣ ਚਾਹੁੰਦਾ ਵੀ ਤਬਾਹ ਹੋ ਜੇ?
ਨਾ ਬਿਲਕੁਲ
ਤੁਸੀਂ ਚਾਹੁੰਦੇ ਮੇਰਾ ਘਰ ਤਬਾਹ ਹੋ ਜੇ?
ਉਹ ਹੋਰ ਕੀ ਹੈ ਭਾਜੀ, ਉਹ ਆਪਣਾ ਸਿਰਫ ਆਪਣਾ ਘਰ, ਜਿੱਥੇ ਉਹਨਾਂ ਦਾ ਘਰ ਬਣਿਆ, ਉਹਨੂੰ ਬਚਾਉਣਾ ਚਾਹੁੰਦੇ, ਆਪਣੇ ਪਰਿਵਾਰ ਨੂੰ ਬਚਾਉਣਾ ਚਾਹੁੰਦੇ, ਉਹ ਪੰਜਾਬ ਨੂੰ ਨਹੀਂ ਬਚਾਉਣਾ ਚਾਹੁੰਦੇ। ਮੈਨੂੰ ਤਾਂ ਲੱਗਦਾ ਕਿਤੇ ਨਾ ਕਿਤੇ ਪਿੱਛੇ ਦੇ ਵਿਦੇਸ਼ੀ ਤਾਕਤਾਂ ਨੇ ਇਸ ਅੰਦੋਲਨ ਦੇ ਮਗਰ, ਜਿਹੜੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀਆਂ ਨੇ। ਅੱਤਵਾਦ ਨਾਲ ਤਾਂ ਨਹੀਂ ਸਾਡਾ ਪੰਜਾਬ ਬਰਬਾਦ ਹੋਇਆ, ਪਰ ਇਹਨਾਂ ਅੰਦੋਲਨਾਂ ਕਰਕੇ ਸਾਡਾ ਪੰਜਾਬ ਬਰਬਾਦ ਹੋ ਰਿਹਾ।
ਜੀ। ਤਾਂ ਸਾਡੇ ਨਾਲ ਰਾਜੀਵ ਟੰਡਨ ਮੌਜੂਦ ਸੀਗੇ, ਸ਼ਿਵ ਸੈਨਾ ਪੰਜਾਬ ਦੇ ਪ੍ਰਧਾਨ, ਤਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਉਹਨਾਂ ਨੂੰ ਜਿਹੜਾ ਜੇ ਕਹਿ ਦਈਏ ਜਿਸ ਤਰੀਕੇ ਦੇ ਨਾਲ ਵਿਰੋਧ ਕਰਦੇ ਆ, ਤਾਂ ਉਹਨਾਂ ਨੂੰ ਕੋਸ਼ਿਸ਼ ਕੀਤੀ ਹੈ ਕਿ ਕਿਸਾਨਾਂ ਦੀਆਂ ਮੰਗਾਂ ਦੇ ਬਾਰੇ ਸਮਝਾਇਆ ਜਾਵੇ, ਪਰ ਕੋਈ ਗੱਲ ਨਹੀਂ, ਕਹਿੰਦੇ ਜਦੋਂ ਵੀ ਕੋਈ ਅੰਦੋਲਨ ਲੜੇ ਗਏ ਤਾਂ ਉਹਦਾ ਵਿਰੋਧ ਵੀ ਜ਼ਰੂਰ ਹੁੰਦਾ ਗਾ।
ਬਿਲਕੁਲ।
ਮੈਨੂੰ ਰਾਜੀਵ ਸਿੰਘ ਭੁੱਲਰ ਨੂੰ ਹੁਣ ਦਿਓ ਇਜਾਜ਼ਤ ਤੇ ਬਣੇ ਰਹੋ ਦਾ ਇੰਪੈਕਟ ਦੇ ਨਾਲ।
ਵੀਰੋ, ਸ਼ਿਵ ਸੀਨਾ ਦੇ ਆਗੂ ਰੁਬੀਨ ਟੰਡਨ ਜਿਹੜੇ ਹੈ, ਉਹ ਬਿਲਕੁਲ ਮੈਂ ਉਹਨਾਂ ਦੀ ਗੱਲ ਦੇ ਨਾਲ ਸਹਿਮਤ ਨਹੀਂ ਹੈਗਾ। ਉਹਦੀ ਇੱਕ ਵਜ੍ਹਾ ਵੈ ਕਿ ਜਿਹੜੇ ਕਿਸਾਨ ਹੈ, ਕਿਸਾਨ ਆਪਣੇ ਹੱਕ ਦੀ ਆਵਾਜ਼ ਚੁੱਕਣ ਰਹੇ ਹੈ। Kisan morcha ਲਾਇਆ ਵੈ, ਉਹਦੇ ਵਿੱਚ ਦੇਖੋ ਅਗਰ ਕਿਸਾਨਾਂ ਦਾ ਕਾਨੂੰਨ ਪਾਸ ਹੋ ਜਾਂਦਾ ਵੈ, ਉਹਦੇ ਵਿੱਚ ਖਾਲੀ ਕਿ ਕਿਸਾਨ ਜਿਹੜੇ ਪੰਜਾਬ ਦੇ ਉਹਨਾਂ ਨੂੰ ਫਾਇਦਾ ਹੋਏਗਾ, ਪੂਰੇ ਜਿਹੜੇ ਇੰਡੀਆ ਦੇ ਕਿਸਾਨ ਹੈ ਉਹਨਾਂ ਨੂੰ ਫਾਇਦਾ ਹੋਏਗਾ। ਕਿਸਾਨ ਉਹ ਇੱਕ ਤਬਕਾ ਵੈ ਜਿਹੜਾ ਕਿ ਮਿਹਨਤ ਮਜ਼ਦੂਰੀ ਕਰਦਾ ਵੈ, ਉਹਦੇ ਕੋਲ ਸਿਰਫ ਆਪਣਾ ਇੱਕ ਹੀ ਔਜ਼ਾਰ ਹੈ ਕਿ ਉਹਨੇ ਮਿੱਟੀ ਨਾਲ ਮਿੱਟੀ ਹੋ ਜਾਣਾ, ਮਿਹਨਤ ਦਿਨ ਰਾਤ ਕਰਨੀ, ਗਰਮੀ ਸਰਦੀ ਧੁੱਪ ਦੁਪਹਿਰ ਦਿਨ ਰਾਤ ਦੇ ਵਿੱਚ ਮਿਹਨਤ ਕਰਕੇ ਉਹ ਆਪਣੀ ਫਸਲ ਉਗਾਉਂਦਾ ਵਾ। ਤੇ ਜਦੋਂ ਉਹਨੂੰ ਉਹਦੀ ਫਸਲ ਦਾ ਸਹੀ ਮੁੱਲ ਨਹੀਂ ਮਿਲੇਗਾ, ਉਹ ਇੰਨਾ ਖਰਚਾ ਕਰੇਗਾ, ਇੰਨਾ ਕੁਛ ਅੱਛਾ ਬੀਜ ਪਾਏਗਾ, ਖਾਦਾਂ ਪਾਏਗਾ, ਮਿਹਨਤ ਕਰੇਗਾ, ਤੇ ਫਿਰ ਕਿਸਾਨ ਕਰਜ਼ੇ ਦੇ ਬੋਝ ਥੱਲੇ ਦੱਬੇਗਾ। ਤੇ ਕਿਸਾਨ ਇਸੇ ਗੱਲ ਦਾ ਰੋਣਾ ਰੋ ਰਹੇ ਆ ਕਿ ਸਾਨੂੰ ਸਾਡੇ ਰਾਈਟ ਦਿੱਤੇ ਜਾਣ। ਤੇ ਕਿਸਾਨਾਂ ਨੇ ਵੀਰੋ ਕੋਈ ਰਾਸਤਾ ਬੰਦ ਨਹੀਂ ਕੀਤਾ, ਰਾਸਤੇ ਬੰਦ ਤੇ ਕਰ ਰਹੀ ਹੈ ਕੇਂਦਰ ਸਰਕਾਰ। ਕੇਂਦਰ ਸਰਕਾਰ ਅਗਰ ਰਸਤਾ ਖੋਲ ਦਿੰਦੀ ਹੈ ਤੇ ਕਿਸਾਨਾਂ ਕੋਲ ਤਾਂ ਡੰਡਾ ਤੱਕ ਨਹੀਂ ਹੈਗਾ, ਉਹਨਾਂ ਕੋਲ ਤਾਂ ਪੱਥਰ ਤੱਕ ਨਹੀਂ ਮਾਰ ਰਹੇ। ਕੇਂਦਰ ਸਰਕਾਰ ਉਹਨਾਂ ਦੇ ਗੋਲੇ ਬਰਸਾ ਰਹੀ ਹੈ, ਆਂਸੂ ਗੈਸ ਸੁੱਟ ਰਹੀ ਹੈ, ਪਾਇਲਟ ਗਨ ਨਾਲ ਫਾਇਰ ਕਰ ਰਹੀ ਹੈ, ਹਰ ਹਰਬਾ ਇਸਤੇਮਾਲ ਕਰ ਰਹੀ ਹੈ, ਕਿਸਾਨਾਂ ਦੇ ਟਰੈਕਟਰ ਤੋੜ ਰਹੀ ਹੈ, ਜ਼ਖਮੀ ਕਰ ਰਹੀ ਹੈ। ਤੇ ਉਹ ਤੇ ਫਿਰ ਵੀ ਸ਼ਾਂਤ ਹੈਗੇ ਆ ਕਿਉਂਕਿ ਉਹ ਨਿਹੱਤੇ, ਉਹਨਾਂ ਕੋਲ ਕੋਈ ਚੀਜ਼ ਨਹੀਂ ਹੈ। ਨਿਹੱਤੇ ਲੋਕ ਆਪਣਾ ਇਹਤਜਾਜ ਰਿਕਾਰਡ ਕਰ ਸਕਦੇ ਹੈ ਤੇ ਇਹਤਜਾਜ ਕਰਨਾ ਇੱਕ ਜਮਹੂਰੀ ਮੁਲਕ ਦੇ ਵਿੱਚ ਹਰ ਉਹਦੇ ਬਾਸ਼ਿੰਦੇ ਦਾ ਹੱਕ ਹੈਗਾ ਵੈ। ਤੇ ਉਹਨਾਂ ਨੂੰ ਉਹਨਾਂ ਦਾ ਬੁਨਿਆਦੀ ਹੱਕ ਨਹੀਂ ਦਿੱਤਾ ਜਾਣ ਡਿਆ, ਉਹਨਾਂ ਦੀ ਗੱਲ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ, ਜਿਸ ਕਰਕੇ ਕਿਸਾਨ ਜਿਹੜਾ ਧਰਨਾ ਵੈ, ਸ਼ਿਵ ਸੀਨਾ ਦੇ ਕੁਛ ਆਗੂ ਉਹਨੂੰ ਬਿਲਕੁਲ ਨੈਗੇਟਿਵ ਰੰਗ ਦੇਣ ਡੇ ਆ, ਨੈਗੇਟਿਵ ਪ੍ਰੋਪਗੈਂਡਾ ਕਰ ਰਹੇ ਆ। ਕਿਸਾਨ ਨਹੀਂ, ਉਹਨਾਂ ਨੂੰ ਆਪਣੀ ਗੌਰਮੈਂਟ ਨਾਲ ਇਹ ਬਾਤਚੀਤ ਕਰਨੀ ਚਾਹੀਦੀ ਹੈ, ਗੌਰਮੈਂਟ ਨੂੰ ਸਮਝਾਉਣਾ ਚਾਹੀਦਾ ਵਾ ਕਿ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ ਤਾਂ ਕਿ ਜਿਹੜਾ ਅਫਰਾ ਤਫਰੀ ਦਾ ਮਾਹੌਲ ਹੈ, ਇਹ ਮਾਹੌਲ ਪੈਦਾ ਨਾ ਹੋਵੇ। ਅਫਰਾ ਤਫਰੀ ਦਾ ਮਾਹੌਲ ਕਿਸੇ ਵਾਸਤੇ ਵੀ ਠੀਕ ਨਹੀਂ ਹੈ। ਵੀਰੋ, ਤੁਹਾਨੂੰ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।